ਬੋਲੇ ਸੋ ਨਿਹਾਲ।
ਤਾਂ ਇਹ ਮੰਗਣਾ ਨਹੀਂ ਹੈ। ਜਿਹੜੇ ਲੋਕ ਦੋ ਦੋ ਘੰਟੇ ਤੋਂ ਲਾਈਨ ਦੇ ਵਿੱਚ ਆ ਕੇ ਖੜੇ ਨੇ, ਦੇਖੋ ਮਿਲੇਗਾ ਵੀ ਉਹਨੂੰ ਜਿਹੜਾ ਆਵੇਗਾ। ਪੰਜਾਬੀ ਭਾਈਚਾਰਾ ਤੁਹਾਨੂੰ ਬਹੁਤ ਘੱਟ ਨਜ਼ਰ ਆਵੇਗਾ, ਨਜ਼ਰ ਆਵੇਗਾ ਤਾਂ ਤੁਹਾਨੂੰ ਸੇਵਾ ਕਰਦਾ, ਵਲੰਟੀਅਰ ਕਰਦਾ ਨਜ਼ਰ ਆਵੇਗਾ। ਇੱਥੇ ਬਹੁਤ ਦੂਰ ਤੱਕ ਤੁਹਾਨੂੰ ਜਿਹੜੇ ਦੂਜੀ ਕਮਿਊਨਿਟੀ ਦੇ, ਹੋਰ ਕਮਿਊਨਿਟੀ ਦੇ ਲੋਕ ਉਹ ਨਜ਼ਰ ਆਉਂਦੇ ਨੇ। ਇਹੀ ਉਹ ਟਰੱਕ ਨੇ, ਟ੍ਰੇਲਰ ਨੇ ਜਿਹੜੇ ਭਰ ਭਰ ਕੇ ਆਉਂਦੇ ਨੇ, ਸਮਾਨ ਲੈ ਕੇ ਆਉਂਦੇ ਨੇ। ਮੈਨੂੰ ਲੱਗਦਾ ਕਿ ਅਸੀਂ ਸ਼ਾਇਦ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਨਹੀਂ ਦਿਖਾ ਸਕਦੇ ਕਿ ਕਿੰਨੇ ਕਿਲੋਮੀਟਰ ਦਾ ਲਾਈਨਅਪ ਜਿਹੜਾ ਉਹ ਆਲਰੇਡੀ ਲੱਗਾ ਹੋਇਆ ਹੈ। ਵਲੰਟੀਅਰਸ ਦਾ ਲਾਈਨਅਪ ਸ਼ੁਰੂ ਹੋ ਗਿਆ ਹੈ। ਇੱਥੇ ਨਾਲ ਹੀ ਜਿਹੜੀਆਂ ਫੂਡ ਦੀਆਂ ਆਈਟਮਸ ਨੇ ਉਹ ਇੱਥੇ ਰੱਖ ਦਿੱਤੀਆਂ ਗਈਆਂ ਨੇ। ਆਪਣੇ ਪਰਿਵਾਰ ਦੇ ਮੈਂਬਰਾਂ ਦੀ ਗਿਣਤੀ ਦੇ ਅਨੁਸਾਰ ਲੋਕ ਜਿਹੜੇ ਨੇ ਉਹ ਇੱਥੋਂ ਸਮਾਨ ਲੈ ਕੇ ਜਾਂਦੇ ਨੇ।
ਨਹੀਂ, ਪਰ ਅੱਜ ਹੀ ਮੇਰਾ ਸਿਰ ਬਹੁਤ ਦੁਖਦਾ ਸੀ, ਪਰ ਮੈਂ ਕਿਹਾ ਮੈਂ ਜਾਣਾ ਜ਼ਰੂਰੀ ਆ।
ਹਾਂ।
ਹਾਂਜੀ, ਇੱਥੇ ਆ ਕੇ ਬਸ ਸਕੂਨ ਬਹੁਤ ਮਿਲਦਾ ਜੀ ਆਪਾਂ ਨੂੰ।
ਹਾਂ।
ਅਸੀਂ ਤਾਂ ਹਮੇਸ਼ਾ ਲੰਗਰ ਦੀ ਓ ਸੇਵਾ ਹੁੰਦੀ ਹੈ ਸਾਡੀ, ਉਹੀ ਅਸੀਂ ਵਰਤਾਉਣਾ ਹੁੰਦਾ।
ਹਾਂ।
ਪਕੌੜੇ ਵਗੈਰਾ, ਚਾਹ ਚੂਹ ਲੈ ਕੇ ਆਈ ਦੀਆਂ ਨੇ।
ਅੱਛਾ ਜੀ। ਤੇ ਮੈਨੂੰ ਲੱਗਦਾ ਕਿ ਤਕਰੀਬਨ ਕਹਿੰਦੇ ਸਾਲ ਹੋ ਗਿਆ ਜਦੋਂ ਤੋਂ ਤੁਸੀਂ ਆ ਟਰੱਕਾਂ ਦੀ ਸੇਵਾ ਦੇਣੀ ਸ਼ੁਰੂ ਕੀਤੀ ਸੀ।
ਹਾਂਜੀ, ਗੁਰੂ ਮਹਾਰਾਜ ਨੇ ਸੇਵਾ ਲਾਈ ਹੋਈ ਜੀ, ਕਿਸੇ ਬਹਾਨੇ ਚਲੋ ਸੇਵਾ ਲੱਗੀ ਹੋਈ ਆ ਤੇ ਟਰੱਕ ਟ੍ਰੇਲਰ ਚਲੋ ਅ, ਗੁਰੂ ਨਾਨਕ Free Kitchen ਵਾਸਤੇ ਯੂਜ਼ ਕਰਦੇ ਆ। ਇਹ ਗੁਰੂ ਮਹਾਰਾਜ ਨੇ ਬਖਸ਼ਿਸ਼ ਹੈ ਜੀ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਬਣਾਇਆ ਜੀ, ਜਿਹੜੀ ਸੇਵਾ ਕਰ ਸਕੀਏ, ਨਹੀਂ ਤਾਂ ਅਸੀਂ ਕੀ ਕਿਸ ਜੋਗੇ ਸੀਗੇ।
ਸਿੱਖ ਹੈਰੀਟੇਜ ਮੰਥ ਵੀ ਅਸੀਂ ਕਹਿੰਦੇ ਹਾਂ, ਵਿਸਾਖੀ ਵੀ ਹੈ, ਖਾਲਸਾ ਸਾਜਨਾ ਦਿਵਸ ਵੀ ਹੈ, ਸੋ ਉਹਨੂੰ ਵੀ ਧਿਆਨ ਰੱਖ ਕੇ ਕੁਝ ਖਾਸ ਹੁੰਦਾ ਹੈ।
ਸਾਨੂੰ ਇਹ ਵੀ ਥੋੜ੍ਹਾ ਜਿਹਾ ਰਸ਼ ਨਿਕਲ ਜੇ, ਉਸ ਤੋਂ ਬਾਅਦ ਟਰਬਨ ਟਾਈਂਗ ਡੇ ਵੀ ਇੱਥੇ ਮਨਾਇਆ ਜਾ ਰਿਹਾ।
ਹੂੰ
ਕੋਸ਼ਿਸ਼ ਕਰ ਰਹੇ ਥੋੜ੍ਹਾ ਬਹੁਤ ਜਿੰਨਾ ਕੁ ਵੀ ਦੱਸ ਸਕਦੇ ਹਾਂ ਆਪਣੇ ਵਿਰਸੇ ਬਾਰੇ, ਧਰਮ ਬਾਰੇ ਜਾਂ ਸਿੱਖ ਹੈਰੀਟੇਜ ਮੰਥ ਬਾਰੇ, ਉਹ ਟਰਾਈ ਕਰ ਰਹੇ ਹਾਂ।
ਹੂੰ ਤੇ ਜਦੋਂ ਬੈਠਦੇ ਹੋ ਸ਼ਾਮ ਨੂੰ ਘਰ ਜਾ ਕੇ, ਕੀ ਕਿਸ ਤਰ੍ਹਾਂ ਦਾ ਖਿਆਲ ਹੁੰਦਾ?
ਨਹੀਂ ਜੀ, ਕੋਈ ਕ- ਕਿਸੇ ਤਰ੍ਹਾਂ ਦਾ ਕੋਈ ਖਿਆਲ ਨਹੀਂ ਹੁੰਦਾ, ਕਿਉਂਕਿ ਸੱਤ ਸਾਲ ਹੋ ਗਏ ਆ ਤੇ ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ।
ਹੂੰ
ਰਜਾਈਨਾ 'ਚ ਵੀ ਚੱਲ ਰਹੀ ਹੈ, ਇੱਥੇ ਵੀ ਚੱਲ ਰਹੀ ਹੈ, ਪਰ ਇੱਕ ਤਰ੍ਹਾਂ ਦਾ ਟੀਮ ਵਰਕ ਆ।
ਹੂੰ
ਕਿਸੇ ਦਾ ਟਰੱਕ ਆ ਰਿਹਾ, ਕੋਈ ਟ੍ਰੇਲਰ ਦੇ ਰਿਹਾ, ਕੋਈ ਡਰਾਈਵਰ ਆ ਰਿਹਾ, ਔਰ ਆ ਵੀ ਤੁਸੀਂ ਦੇਖੋ ਜਿਵੇਂ student ਇੰਨੇ ਆਏ ਹੋਏ ਆ, ਫੈਮਲੀਜ਼ ਆਈਆਂ ਹੋਈਆਂ, ਇਹ ਸਾਰਾ ਇੱਕ ਤਰ੍ਹਾਂ ਦਾ ਟੀਮ ਵਰਕ ਆ।
ਹੂੰ ਅੱਗੇ ਪਲਾਨ ਕੀ ਹੈ ਸੰਦੀਪ ਸਿੰਘ ਦਾ ਅਗਲੇ ਦੋ ਸਾਲਾਂ ਦੇ ਵਿੱਚ ਗੁਰੂ ਨਾਨਕ ਕਿਚਨ ਨੂੰ ਲੈ ਕੇ?
ਨਹੀਂ ਜੀ, ਕੋਈ ਕ- ਕੋਈ ਪਲਾਨਿੰਗ ਨਹੀਂ। ਮੈਂ ਕ- ਕੋਈ ਵੀ ਕੰਮ ਪਲਾਨ ਦੇ ਨਾਲ ਨਹੀਂ ਕਰਦਾ, ਨਾ ਇਹਦੇ ਬਾਰੇ ਕਦੀ ਇੱਦਾਂ ਸੋਚਿਆ ਸੀਗਾ।
Punjabi Post ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅੰਮ੍ਰਿਤ ਵਿਰਦੀ। ਅਪ੍ਰੈਲ ਦਾ ਮਹੀਨਾ ਵੈਸੇ ਜਿੱਥੇ ਵਿਸਾਖੀ ਦੇ ਲਈ ਜਾਣਿਆ ਜਾਂਦਾ ਹੈ, ਖਾਲਸੇ ਦੇ ਸਾਜਨਾ ਦਿਵਸ ਦੇ ਲਈ ਜਾਣਿਆ ਜਾਂਦਾ ਹੈ, ਉਸੇ ਤਰ੍ਹਾਂ canada ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਅਪ੍ਰੈਲ ਦੇ ਮਹੀਨੇ ਨੂੰ ਸਿੱਖ ਹੈਰੀਟੇਜ ਮੰਥ ਦੇ ਵਜੋਂ ਮਨਾਇਆ ਜਾਂਦਾ ਹੈ। ਤੇ ਇਸ ਮਹੀਨੇ ਦੇ ਵਿੱਚ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਹੁੰਦੇ ਨੇ, ਇਵੈਂਟਸ ਹੁੰਦੇ ਨੇ, ਸਿੱਖੀ ਨੂੰ ਸਮਰਪਿਤ ਪ੍ਰੋਗਰਾਮਸ ਹੁੰਦੇ ਨੇ। ਉਸੇ ਤਰੀਕੇ ਦੇ ਨਾਲ ਗੁਰੂ ਨਾਨਕ ਕਿਚਨ ਦੇ ਵੱਲੋਂ ਵੀ ਕੁਝ ਖਾਸ ਕਰਨ ਦੀ ਕੋਸ਼ਿਸ਼, ਵੈਸੇ ਤਾਂ ਹਰ ਹਫਤੇ ਹੀ ਉਹਨਾਂ ਦੇ ਵੱਲੋਂ ਜੋ ਮੁਫਤ ਰਾਸ਼ਨ ਦੀ ਸੇਵਾ ਕੀਤੀ ਜਾਂਦੀ ਹੈ, ਬਟ ਇਸ ਵਾਰ ਕਿਉਂਕਿ ਸਿੱਖ ਹੈਰੀਟੇਜ ਮੰਥ ਹੈ, ਇਸ ਕਰਕੇ ਨਾਲ ਦੇ ਨਾਲ ਦਸਤਾਰ ਸਜਾਉਣ ਦੀ ਵੀ ਇੱਥੇ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਟਰਬਨ ਟਾਈਂਗ ਕੀਤੀ ਜਾ ਰਹੀ ਹੈ। ਪਰ ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਵੀ ਦਿਖਾਉਣ ਦੀ ਅੱਜ ਕੋਸ਼ਿਸ਼ ਕਰਾਂਗੇ ਕਿ ਜਦੋਂ ਸ਼ੁਰੂਆਤ ਕਰਨੀ ਹੁੰਦੀ ਹੈ, ਸ਼ੁਰੂਆਤ ਤੋਂ ਪਹਿਲਾਂ ਦਾ ਮਾਹੌਲ ਇੱਥੇ ਕਿਸ ਤਰ੍ਹਾਂ ਦਾ ਹੁੰਦਾ ਹੈ। ਤਾਂ ਤੁਸੀਂ ਦੇਖੋ ਕਿ ਇੱਥੇ ਟਰੱਕ ਜਿਹੜੇ ਨੇ ਉਹ ਹੁਣ ਪਿੱਛੇ ਕੀਤੇ ਜਾ ਰਹੇ ਨੇ, ਕਿਉਂਕਿ ਇਸ ਇਹੀ ਉਹ ਟਰੱਕ ਨੇ, ਟ੍ਰੇਲਰ ਨੇ ਜਿਹੜੇ ਭਰ ਭਰ ਕੇ ਆਉਂਦੇ ਨੇ, ਸਮਾਨ ਲੈ ਕੇ ਆਉਂਦੇ ਨੇ। ਉਸ ਤੋਂ ਬਾਅਦ ਬਿਹਾਈਂਡ ਦਾ ਸੀਨ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਹੁੰਦੀਆਂ ਨੇ। ਇੱਥੇ ਤੁਸੀਂ ਦੇਖੋ ਕਿ ਪ੍ਰੋਪਰ ਜਿਹੜੀ ਅਸੀਂ ਕਹਿ ਦਈਏ ਕਿ ਲਾਈਨ ਅਪ ਕਰਨ ਦੀ ਕੋਸ਼ਿਸ਼, ਕਿ ਇਸ ਜਿਹੜੀ ਲਾਈਨ ਤੋਂ ਪਰੇ ਇਧਰਲੇ ਪਾਸੇ ਸਿਰਫ ਵੋਲੰਟੀਅਰਸ ਰਹਿੰਦੇ ਨੇ, ਇੱਥੇ ਸਿਰਫ ਉਹੀ ਲੋਕ ਰਹਿੰਦੇ ਨੇ ਜਿਹੜੇ ਗੁਰੂ ਨਾਨਕ ਕਿਚਨ ਦੇ ਵਿੱਚ ਜੁੜੇ ਹੋਏ ਨੇ, ਸੇਵਾ ਕਰ ਰਹੇ ਨੇ। ਉਸ ਤੋਂ ਬਾਅਦ ਹਜੇ ਜਿਹੜਾ ਲਾਈਨ ਅਪ ਹੈ ਉਹ ਇੱਕ ਜਦੋਂ ਜੈਕਾਰਾ ਛੱਡਿਆ ਜਾਵੇਗਾ, ਉਸ ਤੋਂ ਬਾਅਦ ਲੋਕਾਂ ਦੇ ਆਉਣ ਦਾ ਸਿਲਸਿਲਾ ਸ਼ੁਰੂ ਹੋਵੇਗਾ। ਪਰ ਮੈਨੂੰ ਲੱਗਦਾ ਕਿ ਅਸੀਂ ਸ਼ਾਇਦ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਨਹੀਂ ਦਿਖਾ ਸਕਦੇ ਕਿ ਕਿੰਨੇ ਕਿਲੋਮੀਟਰ ਦਾ ਲਾਈਨਅਪ ਜਿਹੜਾ ਉਹ ਆਲਰੇਡੀ ਲੱਗਾ ਹੋਇਆ ਹੈ, ਕਿਉਂਕਿ ਅੱਜ ਵੈਸੇ ਮੌਸਮ ਵੀ ਵਧੀਆ ਹੋ ਗਿਆ ਹੈ, ਸਪਰਿੰਗ ਸ਼ੁਰੂ ਹੋ ਗਈ ਹੈ canada ਦੇ ਵਿੱਚ। ਤਾਂ ਤੁਸੀਂ ਦੇਖੋ ਕਿ ਲਾਈਨਅਪ ਜਿਹੜਾ ਹੈ ਉਹ ਦੂਰ ਤੱਕ ਤੁਹਾਨੂੰ ਨਜ਼ਰ ਆਵੇਗਾ। ਦੂਜੇ ਪਾਸੇ ਇੱਧਰ ਤੁਹਾਨੂੰ ਵੱਡੇ ਵੱਡੇ ਕੰਟੇਨਰਸ ਨਜ਼ਰ ਆਉਣਗੇ। ਇੱਥੇ ਵਲੰਟੀਅਰਸ ਦੇ ਲਈ ਚਾਹ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ ਹੁੰਦਾ ਹੈ। ਤਾਂ ਇਹ ਜਿੰਨੇ ਵੀ ਡੱਬੇ ਤੁਹਾਨੂੰ ਦੂਰ ਦੂਰ ਤੱਕ ਕਾਰਟਨ ਨਜ਼ਰ ਆ ਰਹੇ ਨੇ, ਇਹਨਾਂ ਦੇ ਵਿੱਚ ਫਰੂਟਸ ਤੋਂ ਲੈ ਕੇ ਹੋਰ ਹਰ ਇੱਕ ਗਰੋਸਰੀ ਦੀ ਜਿਹੜੀ ਚੀਜ਼ ਹੈ ਉਹ ਇੱਥੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇੱਥੇ ਮੁਹੱਈਆ ਕਰਵਾਈ ਜਾਵੇ। ਤੇ ਸਿਰਫ ਆਪਣਾ ਪੰਜਾਬੀ ਭਾਈਚਾਰਾ ਹੀ ਨਹੀਂ, ਬਹੁਤ ਖੁਸ਼ੀ ਦੀ ਗੱਲ ਹੈ ਕਿ ਇੱਥੇ ਹੋਰ ਕਮਿਊਨਿਟੀ ਦੇ ਜਿਹੜੇ ਲੋਕ ਨੇ ਉਹ ਵੀ ਸੇਵਾ ਕਰਨ ਦੇ ਲਈ, ਵਲੰਟੀਅਰ ਕਰਨ ਦੇ ਲਈ ਪਹੁੰਚਦੇ ਨੇ। ਤਾਂ ਇੱਥੇ ਤੁਸੀਂ ਦੇਖੋ ਕਿ ਵਲੰਟੀਅਰਸ ਦਾ ਲਾਈਨਅਪ ਸ਼ੁਰੂ ਹੋ ਗਿਆ ਹੈ। ਇੱਥੇ ਨਾਲ ਹੀ ਜਿਹੜੀਆਂ ਫੂਡ ਦੀਆਂ ਆਈਟਮਸ ਨੇ ਉਹ ਇੱਥੇ ਰੱਖ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਹਰ ਤਰ੍ਹਾਂ ਦਾ ਕੁਕਡ ਫੂਡ ਦੀ ਗੱਲ ਕਰ ਲਈਏ, ਫਰੋਜ਼ਨ ਫੂਡ ਦੀ ਗੱਲ ਕਰ ਲਈਏ, ਫਰੈਸ਼ ਸਬਜ਼ੀਆਂ ਦੀ ਗੱਲ ਕਰ ਲਈਏ, ਤਾਂ ਸੀਜ਼ਨ ਦੇ ਹਿਸਾਬ ਦੇ ਨਾਲ ਵੀ ਇੱਥੇ ਜਿਹੜੀਆਂ ਚੀਜ਼ਾਂ ਨੇ ਉਹ ਹੁੰਦੀਆਂ ਨੇ ਕਿ ਜੇਕਰ ਸੀਜ਼ਨ ਫਰੈਸ਼ ਕਿਸੇ ਸਬਜ਼ੀ ਦਾ ਚੱਲ ਰਿਹਾ ਤਾਂ ਤੁਸੀਂ ਦੇਖੋ ਫਰੋਜ਼ਨ ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ ਇੱਥੇ। ਕਿਉਂਕਿ ਮੈਂ ਦੱਸਿਆ ਕਿ ਆਪਣੀ ਕਮਿਊਨਿਟੀ ਜਿਹੜਾ ਪੰਜਾਬੀ ਭਾਈਚਾਰਾ ਸੇਵਾ ਕਰਨ ਦੇ ਪਾਸੇ, ਵਲੰਟੀਅਰ ਵਾਲੇ ਪਾਸੇ ਹੁੰਦਾ, ਪਰ ਜਿਹੜਾ ਲਾਈਨ ਅਪ ਲੱਗਾ ਹੁੰਦਾ ਉਹਦੇ ਵਿੱਚ ਹਰ ਤਰ੍ਹਾਂ ਦੇ, ਹਰ ਧਰਮ ਦੇ, ਹਰ ਜਾਤ ਦੇ ਲੋਕ ਹੁੰਦੇ ਨੇ। ਸੋ ਇਸ ਕਰਕੇ ਸਭ ਦਾ ਖਿਆਲ ਰੱਖਦੇ ਹੋਏ ਇੱਥੇ ਉਸ ਤਰ੍ਹਾਂ ਦੀਆਂ ਫੂਡ ਆਈਟਮਸ ਹੁੰਦੀਆਂ ਨੇ, ਹੈਸ਼ ਬਰਾਊਨ ਹੁੰਦੇ ਨੇ, ਇਸੇ ਤਰ੍ਹਾਂ ਇੱਥੇ ਲੈਮਨੇਡ ਨੇ, ਇਸੇ ਤਰ੍ਹਾਂ ਇੱਥੇ ਆ ਫਰੋਜ਼ਨ ਪਾਲਕ ਹੈ, ਫਰੋਜ਼ਨ ਬੇਰੀਜ਼ ਨੇ, ਤੇ ਨਾਲ ਨਾਲ ਤੁਸੀਂ ਦੇਖੋ ਕਿ ਕੁਕੀਜ਼ ਦੇ ਪੂਰੇ ਡੱਬੇ ਨੇ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਅਸੀਂ ਕਈ ਵਾਰ ਦੱਸਿਆ ਕਿ ਇੱਥੇ ਡੱਬੇ ਨੂੰ ਖੋਲ੍ਹ ਕੇ ਕੁਕੀਜ਼ ਨਹੀਂ ਦਿੱਤੀਆਂ ਜਾਂਦੀਆਂ, ਬਲਕਿ ਪੂਰੇ ਦਾ ਪੂਰਾ ਡੱਬਾ ਜਿਹੜਾ ਹੈ ਉਹ ਇੱਥੇ ਦਿੱਤਾ ਜਾਂਦਾ। ਨਾਲ ਨਾਲ ਤੁਸੀਂ ਦੇਖੋ ਇੰਸਟਰਕਸ਼ਨਸ ਦਿੱਤੀਆਂ ਜਾ ਰਹੀਆਂ ਨੇ, ਇੰਸਟਰਕਟ ਕੀਤਾ ਜਾ ਰਿਹਾ ਵਲੰਟੀਅਰਸ ਨੂੰ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਉਹ ਕੋਈ ਮੈਸ ਨਹੀਂ ਹੋਣਾ ਚਾਹੀਦਾ, ਕਿਓਸ ਨਹੀਂ ਹੋਣਾ ਚਾਹੀਦਾ। ਜੇਕਰ ਕੋਈ ਇੱਕ ਵਾਰ ਤੋਂ ਦੂਜੀ ਵਾਰ ਵੀ ਆਉਂਦਾ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਸਮਾਈਲ ਦੇ ਨਾਲ, ਖੁਸ਼ੀ ਦੇ ਨਾਲ ਹੈਂਡਲ ਕਰਨਾ ਹੈ ਦੱਸਿਆ ਜਾਂਦਾ। ਤਾਂ ਵਾਫਲਸ ਤੇ ਤੁਸੀਂ ਦੇਖੋ ਕਿ ਇੱਥੇ ਇਹ ਡੱਬੇ ਨੇ। ਇਸੇ ਤਰੀਕੇ ਦੇ ਨਾਲ ਇੱਧਰ ਫਰੈਸ਼ ਸਬਜ਼ੀਆਂ, ਫਰੈਸ਼ ਫਰੂਟਸ ਦਾ ਜਿਹੜਾ ਡਿਪਾਰਟਮੈਂਟ ਹੈ ਉਹ ਸ਼ੁਰੂ ਹੋ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਇੱਧਰ ਮਫਿਨਸ, ਇੱਧਰ ਪੈਟੀਜ਼ ਤੇ ਪਤਾ ਨਹੀਂ ਕੀ ਕੁਛ ਜਿਹੜਾ ਉਹ ਤੁਹਾਨੂੰ ਇੱਥੇ ਮਿਲੇਗਾ। ਤੇ ਇੱਧਰੋਂ ਤੁਸੀਂ ਦੇਖੋ ਕਿ ਲਾਈਨ ਅਪ ਹੁਣ ਸ਼ੁਰੂ ਹੋ ਜਾਵੇਗਾ। ਆ ਤੁਸੀਂ ਜਿੱਥੇ ਤੱਕ ਤੁਹਾਡੀ ਨਜ਼ਰ ਜਾਵੇਗੀ, ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸਾਰਾ ਲਾਈਨ ਅਪ ਲੱਗਾ ਹੋਇਆ ਹੈ। ਤੇ ਇੱਥੇ ਤੁਸੀਂ ਦੇਖੋ ਕਿ ਡਿਸਪਲਿਨ ਵੀ ਪੂਰਾ ਮੇਨਟੇਨ ਨਾਲ ਨਾਲ ਕੀਤਾ ਜਾਂਦਾ ਹੈ। ਬੇਸ਼ੱਕ ਲਾਈਨ ਅਪ ਲੱਗੇ ਨੂੰ ਦੋ ਘੰਟੇ ਹੋ ਗਏ ਨੇ, ਪਰ ਜਦੋਂ ਤੱਕ ਐਂਟਰੀ ਇੱਕ ਹਰੀ ਝੰਡੀ ਨਹੀਂ ਦਿੱਤੀ ਜਾਵੇਗੀ ਉਦੋਂ ਤੱਕ ਕੋਈ ਵੀ ਅੱਗੇ ਨਹੀਂ ਆਵੇਗਾ। ਤਾਂ ਇੱਧਰ ਇੱਕ ਹਿਸਾਬ ਦੀ ਪੂਰੀ ਬੈਰੀਕੇਟਿੰਗ ਕਰ ਦਿੱਤੀ ਜਾਂਦੀ ਹੈ। ਜਦੋਂ ਜੈਕਾਰਾ ਛੱਡਿਆ ਜਾਵੇਗਾ ਉਸ ਤੋਂ ਬਾਅਦ ਇਹ ਜਿਹੜੇ ਲੋਕ ਨੇ ਉਹ ਅੱਗੇ ਆਉਣਾ ਸ਼ੁਰੂ ਹੋਣਗੇ। ਤੇ ਆਪੋ ਆਪਣੇ ਬੈਗ, ਝੋਲੇ, ਬਸਤੇ ਲੋਕ ਲੈ ਕੇ ਆਏ ਹੁੰਦੇ ਨੇ। ਤੇ ਹੁਣ ਤੁਸੀਂ ਦੇਖੋ ਕਿ ਇਹ ਜਿਹੜਾ ਲਾਈਨ ਅਪ ਹੈ ਇਹ ਲੱਗ ਗਿਆ ਹੈ। ਤਾਂ ਹੁਣ ਇੰਤਜ਼ਾਰ ਸਿਰਫ ਉਹ ਕਰ ਰਹੇ ਨੇ ਕਿ ਕਦੋਂ ਇੱਧਰੋਂ ਆਵਾਜ਼ ਆਵੇਗੀ ਤੇ ਕਦੋਂ ਉਸ ਤੋਂ ਬਾਅਦ ਇਹ ਜਿਹੜਾ ਸਿਲਸਿਲਾ ਹੈ ਉਹ ਸ਼ੁਰੂ ਹੋ ਜਾਵੇਗਾ। ਤਾਂ ਇਹ ਤੁਸੀਂ ਦੇਖੋ ਕਿ ਹੁਣ ਇੱਧਰੋਂ ਸੰਦੀਪ ਸਿੰਘ ਜੀ ਦੇ ਵੱਲੋਂ ਜੈਕਾਰਾ ਛੱਡ ਦਿੱਤਾ ਗਿਆ ਹੈ ਤੇ ਹੁਣ ਉੱਥੋਂ ਤੁਸੀਂ ਦੇਖੋ ਕਿ ਨਾਲ ਹੀ ਲਾਈਨ ਅਪ ਜਿਹੜਾ ਹੈ ਉਹ ਸ਼ੁਰੂ ਹੋ ਜਾਵੇਗਾ। ਇੱਕ ਡਿਸਪਲਿਨ ਦੇ ਤਰੀਕੇ ਦੇ ਨਾਲ ਇੱਥੋਂ ਇੱਕ ਇੱਕ ਕਰਕੇ ਤੁਸੀਂ ਦੇਖੋ ਕਿਸੇ ਤਰ੍ਹਾਂ ਦਾ ਕੋਈ ਧੱਕਾ ਮੁੱਕੀ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਕਿਓਸ ਨਹੀਂ ਹੈ ਕਿ ਹਾਂ ਮੈਂ ਪਹਿਲਾਂ ਜਾਣਾ। ਜਿਹੜਾ ਆ ਕੇ ਇਨਸਾਨ ਪਹਿਲਾਂ ਤੋਂ ਖੜ੍ਹਾ ਹੈ ਉਹੀ ਜਿਹੜਾ ਉਹ ਪਹਿਲਾਂ ਆਵੇਗਾ। ਤੇ ਨਾਲ ਨਾਲ ਆਪਣੇ ਬੱਚੇ ਲੈ ਕੇ ਲੋਕ ਆਉਂਦੇ ਨੇ ਤੇ ਅੱਜ ਮੌਸਮ ਵੀ ਬੜਾ ਵਧੀਆ ਹੈ। ਸੰਮੀ ਜੀ ਸਾਡੇ ਨਾਲ ਨੇ, ਇੱਕ ਵਾਰ ਮੈਂ ਇਹਨਾਂ ਦੇ ਨਾਲ ਤੁਹਾਡਾ ਤਾਰੁਫ਼ ਕਰਵਾ ਦੇਵਾਂ। ਵੈਸੇ ਤਾਂ ਅਕਸਰ ਤੁਸੀਂ ਇਹਨਾਂ ਨੂੰ ਵੀਡੀਓਜ਼ ਦੇ ਵਿੱਚ ਦੇਖਦੇ ਹੋ, ਪਰ ਇਹਨਾਂ ਦੀ ਵੀ ਬਹੁਤ ਵੱਡੀ ਸੇਵਾ ਹੈ, ਕਿਉਂਕਿ ਜਿਹੜੇ ਅਸੀਂ ਟਰੱਕ ਟ੍ਰੇਲਰਾਂ ਦੀ ਗੱਲ ਕਰ ਰਹੇ ਹਾਂ ਕਿ ਜਿਨ੍ਹਾਂ ਦੇ ਵਿੱਚ ਇਹ ਸਮਾਨ ਜਿਹੜਾ ਸਾਰਾ ਆਉਂਦਾ ਹੈ, ਉਹ ਟਰੱਕਾਂ ਦੀ ਸੇਵਾ ਇਹਨਾਂ ਦੀ ਵੀ ਹੁੰਦੀ ਹੈ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ।
ਤੇ ਮੈਨੂੰ ਲੱਗਦਾ ਕਿ ਤਕਰੀਬਨ ਕਹਿੰਦੇ ਸਾਲ ਹੋ ਗਿਆ ਜਦੋਂ ਤੋਂ ਤੁਸੀਂ ਆ ਟਰੱਕਾਂ ਦੀ ਸੇਵਾ ਦੇਣੀ ਸ਼ੁਰੂ ਕੀਤੀ ਸੀ।
ਹਾਂਜੀ, ਗੁਰੂ ਮਹਾਰਾਜ ਨੇ ਸੇਵਾ ਲਾਈ ਹੋਈ ਜੀ, ਕਿਸੇ ਬਹਾਨੇ ਚਲੋ ਸੇਵਾ ਲੱਗੀ ਹੋਈ ਆ ਤੇ ਟਰੱਕ ਟ੍ਰੇਲਰ ਚਲੋ ਗੁਰੂ ਨਾਨਕ Free Kitchen ਵਾਸਤੇ ਯੂਜ਼ ਕਰਦੇ ਆ।
ਹੂੰ
ਐਨੀ ਟਾਈਮ ਜਦੋਂ ਵੀ ਸੱਤੇ ਦਿਨ ਹਮੇਸ਼ਾ ਅਵੇਲੇਬਲ ਰਹਿੰਦੇ, ਜਦੋਂ ਵੀ ਜਿਹੜਾ ਬੰਦਾ ਅਵੇਲੇਬਲ ਹੁੰਦਾ ਉਹ ਜਾਂਦਾ ਯਾਰਡ ਦੇ, ਟਰੱਕ ਸਟਾਰਟ ਕਰਦੇ ਆ ਤੇ ਆਪਣਾ ਲੋਡ ਚੱਕ ਕੇ ਜੋ ਵੀ ਹੈਗਾ ਸਾਰਾ ਸੇਵਾ ਵਾਸਤੇ ਇਕੱਠਾ ਕਰ ਲੈਂਦੇ ਆ ਜੀ।
ਹੁਣ ਕਹਿੰਦੇ ਕਿ ਇਦਾਂ ਦੇ ਜਿਹੜੇ ਸਿਨੈਰੀਓ ਬਣ ਗਏ ਨੇ ਕਿ ਹੁਣ ਪੁੱਛਣ ਦੀ ਵੀ ਲੋੜ ਨਹੀਂ ਪੈਂਦੀ, ਬਸ ਜਾਈਦਾ ਹੈ ਤੇ ਟਰੱਕ ਚੱਕ ਕੇ ਆ ਜਾਈਦਾ।
ਨਹੀਂ, ਅਸਲ ਵਿੱਚ ਵਾਕਈ ਸਹੀ ਗੱਲ, ਕਿਉਂਕਿ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਆ। ਤਕਰੀਬਨ ਜਿੰਨੇ ਵੋਲੰਟੀਅਰ ਹੈਗੇ ਆ ਸਾਰਿਆਂ ਨੂੰ ਜਗ੍ਹਾ ਵੀ ਪਤਾ ਆ, ਤੁਹਾਨੂੰ ਸਾਰਿਆਂ ਨੂੰ ਟਰੱਕਾਂ ਦੇ ਨੰਬਰ ਵੀ ਪਤਾ ਆ, ਤੇ ਚਾਬੀ ਚੱਕਦੇ ਆ ਤੇ ਟਰੱਕ ਸਟਾਰਟ ਕਰ ਲੈਂਦੇ, ਕਾਲ ਕਰ ਦਿੰਦੇ ਵੀ ਫਲਾਣਾ ਟਰੱਕ ਅਸੀਂ ਲੈ ਕੇ ਜਾ ਰਹੇ ਆ, ਤੇ ਬਸ ਜੀ ਚੱਲ ਰਿਹਾ ਜੀ, ਬਹੁਤ ਵਧੀਆ।
ਹੂੰ ਚਲੋ, ਇਹ ਵੀ ਬਹੁਤ ਵੱਡੀ ਮੈਨੂੰ ਲੱਗਦਾ ਕਿ ਇੱਕ ਸੇਵਾ ਹੈ, ਆਪਣੇ ਕੰਮ ਦੇ ਵਿੱਚੋਂ ਆਪਣੇ ਕੰਮ ਦਾ ਉਹ ਹਿੱਸਾ ਬਣਾਉਣਾ।
ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਜੀ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਬਣਾਇਆ ਜੀ, ਜਿਹੜੀ ਸੇਵਾ ਕਰ ਸਕੀਏ, ਨਹੀਂ ਤਾਂ ਅਸੀਂ ਕੀ ਕਿਸ ਜੋਗੇ ਸੀਗੇ।
ਚਲੋ, ਬਹੁਤ ਬਹੁਤ ਸ਼ੁਕਰੀਆ ਸਮੀ ਜੀ।
ਧੰਨਵਾਦ।
ਤੇ ਇੱਧਰ ਤੁਸੀਂ ਦੇਖੋ ਕਿ ਲਾਈਨ ਅਪ ਸ਼ੁਰੂ ਹੋ ਗਿਆ। ਥੋੜਾ ਤੁਹਾਨੂੰ ਅੱਗੇ ਚੱਲ ਕੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਪਿਛਲੀਆਂ ਵੀਡੀਓਜ਼ ਨੂੰ ਮੈਨੂੰ ਲੱਗਦਾ ਕਿ ਹੁਣ ਸਮਾਂ ਵੀ ਹੋ ਗਿਆ ਹੈ, ਬਟ ਪਰ ਸਮਾਂ ਬੇਸ਼ੱਕ ਬਦਲ ਜਾਂਦਾ ਹੈ, ਮਹੀਨਾ ਬਦਲ ਜਾਂਦਾ, ਸਾਲ ਬਦਲ ਜਾਂਦਾ ਹੈ, ਪਰ ਇਹ ਤਸਵੀਰਾਂ ਜਿਹੜੀਆਂ ਨੇ ਉਸੇ ਤਰ੍ਹਾਂ ਦੀਆਂ ਰਹਿੰਦੀਆਂ ਨੇ। ਤੇ ਇਹਦੇ ਵਿੱਚ ਮੈਨੂੰ ਲੱਗਦਾ ਕਿ ਕੋਈ ਬੁਰਾਈ ਨਹੀਂ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਹਾਲਾਤਾਂ ਨੂੰ ਬਿਆਨ ਕਰਦੀਆਂ ਤਸਵੀਰਾਂ ਨੇ। ਜ਼ਰੂਰ ਜਿਹੜੇ ਮੈਨੂੰ ਲੱਗਦਾ ਕਿ ਉੱਪਰ ਉਤਾਰ ਚੜਾਵਾ ਆਉਂਦੇ ਰਹਿੰਦੇ ਨੇ, ਪਰ ਜਦੋਂ ਅਸੀਂ ਲੰਗਰ ਦੀ ਗੱਲ ਕਰਦੇ ਹਾਂ, ਅਸੀਂ ਸੇਵਾ ਦੀ ਗੱਲ ਕਰਦੇ ਹਾਂ, ਤਾਂ ਅਸੀਂ ਕਿਸੇ ਵੀ ਮੁਲਕ ਦੇ ਵਿੱਚ ਹੋਈਏ, ਚਾਹੇ ਅਸੀਂ ਆਪਣੇ ਜਨਮ ਭੂਮੀ ਭਾਰਤ ਦੀ ਗੱਲ ਕਰੀਏ, ਤਾਂ ਉੱਥੇ ਵੀ ਅਸੀਂ ਅਕਸਰ ਦੇਖਿਆ ਕਿ ਜਦੋਂ ਕਿਤੇ ਵੀ ਲੰਗਰ ਲੱਗਦਾ ਹੈ, ਚਾਹੇ ਉਹ ਹੋਲੇ ਮੁਹੱਲੇ ਦੇ ਲੰਗਰ ਹੋਣ ਜਾਂ ਵੈਸੇ ਵੀ ਜਦੋਂ ਕਿਤੇ ਲੰਗਰ ਲੱਗਦਾ, ਤਾਂ ਅਸੀਂ ਖੜ੍ਹ ਕੇ ਉੱਥੇ ਲੰਗਰ ਲੈਣ ਦੇ ਲਈ ਰੁਕ ਜਾਂਦੇ ਹਾਂ। ਤਾਂ ਫਿਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਨਾ ਤਾਂ ਕੋਈ ਸ਼ਰਮ ਵਾਲੀ ਗੱਲ ਹੈ, ਜਾਂ ਕਈ ਲੋਕ ਜਿਹੜੇ ਕਿੰਤੂ ਪਰੰਤੂ ਕਰਦੇ ਹੁੰਦੇ ਨੇ ਕਿ canada ਇਸ ਲਈ ਲੋਕ ਗਏ ਸੀਗੇ ਕਿ ਉੱਥੇ ਮੰਗਣਾ ਪਵੇ, ਤਾਂ ਇਹ ਮੰਗਣਾ ਨਹੀਂ ਹੈ। ਜਿਹੜੇ ਲੋਕ ਦੋ ਦੋ ਘੰਟੇ ਤੋਂ ਲਾਈਨ ਦੇ ਵਿੱਚ ਆ ਕੇ ਖੜ੍ਹੇ ਨੇ, ਦੇਖੋ ਮਿਲੇਗਾ ਵੀ ਉਹਨੂੰ ਜਿਹੜਾ ਆਵੇਗਾ, ਕਿਉਂਕਿ ਘਰ ਬੈਠੇ ਬੈਠੇ ਤਾਂ ਕਿਸੇ ਦੇ ਇਹ ਜਿਹੜੀ ਸੇਵਾ ਹੈ, ਜਿਹੜੀ ਰਸਦ ਹੈ, ਉਹ ਪਹੁੰਚਣ ਨਹੀਂ ਲੱਗੀ। ਤਾਂ ਇਸ ਕਰਕੇ ਤੁਸੀਂ ਦੇਖੋ ਕਿ ਅਸੀਂ ਪਹਿਲਾਂ ਵੀ ਦੱਸਿਆ ਕਿ ਪੰਜਾਬੀ ਭਾਈਚਾਰਾ ਤੁਹਾਨੂੰ ਬਹੁਤ ਘੱਟ ਨਜ਼ਰ ਆਵੇਗਾ, ਨਜ਼ਰ ਆਵੇਗਾ ਤਾਂ ਤੁਹਾਨੂੰ ਸੇਵਾ ਕਰਦਾ, ਵੋਲੰਟੀਅਰ ਕਰਦਾ ਨਜ਼ਰ ਆਵੇਗਾ। ਇੱਥੇ ਬਹੁਤ ਦੂਰ ਤੱਕ ਤੁਹਾਨੂੰ ਜਿਹੜੇ ਦੂਜੀ ਕਮਿਊਨਿਟੀ ਦੇ, ਹੋਰ ਕਮਿਊਨਿਟੀ ਦੇ ਲੋਕ ਉਹ ਨਜ਼ਰ ਆਉਂਦੇ ਨੇ। ਪਰ ਇਹ ਜਿਹੜੀਆਂ ਤਸਵੀਰਾਂ ਤੁਸੀਂ ਪਹਿਲਾਂ ਵੀ ਦੇਖੀਆਂ ਨੇ, ਜਿਹੜੇ ਲੋਕ ਬਜ਼ੁਰਗ ਨੇ, ਨਹੀਂ ਚੱਲ ਸਕਦੇ, ਉਹ ਇੱਧਰ ਆ ਕੇ ਟੇਬਲ ਤੇ ਵੀ ਬੈਠ ਜਾਂਦੇ ਨੇ, ਬੈਂਚ ਤੇ ਵੀ ਬੈਠ ਜਾਂਦੇ ਨੇ। ਤਾਂ ਹੁਣ ਤੁਸੀਂ ਇੱਥੋਂ ਦੇਖੋ ਦੂਰ ਤੱਕ ਜਿੱਥੇ ਤੱਕ ਤੁਹਾਡੀ ਨਜ਼ਰ ਜਾਵੇਗੀ, ਤੁਹਾਨੂੰ ਸਿਰਫ ਬਕਸੇ ਨਜ਼ਰ ਆਉਣਗੇ, ਤੁਹਾਨੂੰ ਸਿਰਫ ਡੱਬੇ ਨਜ਼ਰ ਆਉਣਗੇ। ਤੇ ਇਹ ਇੱਥੋਂ ਸ਼ੁਰੂ ਹੋ ਜਾਂਦਾ ਸਿਲਸਿਲਾ ਜਿੱਥੋਂ ਸਭ ਨੂੰ ਸਮਾਨ ਦੇਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਆਪਣੀ ਲੋੜ ਦੇ ਅਨੁਸਾਰ, ਆਪਣੇ ਪਰਿਵਾਰ ਦੇ ਮੈਂਬਰਾਂ ਦੀ ਗਿਣਤੀ ਦੇ ਅਨੁਸਾਰ ਲੋਕ ਜਿਹੜੇ ਨੇ ਉਹ ਇੱਥੋਂ ਸਮਾਨ ਲੈ ਕੇ ਜਾਂਦੇ ਨੇ। ਕਈ ਦੁਬਾਰਾ ਵੀ ਆਉਂਦੇ ਨੇ, ਕਈ ਇੱਕ ਤੋਂ ਜ਼ਿਆਦਾ ਵਾਰ ਵੀ ਆਉਂਦੇ ਨੇ। ਸੋ ਆਪੋ ਆਪਣੇ ਪਰਿਵਾਰ ਦੀਆਂ ਜ਼ਰੂਰਤਾਂ ਨੂੰ, ਕਿਉਂਕਿ ਥੋੜ੍ਹੇ ਜਦੋਂ ਹਾਲਾਤ ਹੁੰਦੇ ਨੇ ਤਾਂ ਫਿਰ ਉਸ ਦੇ ਵਿੱਚ ਘਰ ਦਾ ਗੁਜ਼ਾਰਾ ਕਰਨਾ ਵੀ ਕਈ ਵਾਰੀ ਮੁਸ਼ਕਿਲ ਹੋ ਜਾਂਦਾ। ਤਾਂ ਅਜਿਹੇ ਸਮੇਂ ਦੇ ਵਿੱਚ ਗੁਰੂ ਨਾਨਕ ਕਿਚਨ ਇੱਕ ਬਹੁਤ ਵੱਡਾ ਵਰਦਾਨ ਅਸੀਂ ਕਵਾਂਗੇ ਕਿ ਬਣ ਕੇ ਉਹਨਾਂ ਲੋਕਾਂ ਦੇ ਲਈ ਸਾਹਮਣੇ ਆਉਂਦਾ ਹੈ ਜਿਹੜੇ ਲੋਕ ਇਸ ਵੇਲੇ ਅਫੋਰਡੇਬਿਲਿਟੀ ਦੇ ਨਾਲ ਜੂਝ ਰਹੇ ਨੇ। ਸੰਦੀਪ ਸਿੰਘ ਜੀ ਸਾਡੇ ਨਾਲ। ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੈਸੇ ਤਾਂ ਮੈਂ ਅੱਗੇ ਵੀ ਕਿਹਾ ਸੀ ਕਿ ਇਹ ਤਾਂ ਵੈਸੇ ਹਰ ਹਫਤੇ ਦੀ ਹੀ ਸੇਵਾ ਹੈ, ਪਰ ਹੁਣ ਅਪ੍ਰੈਲ ਹੈ ਤੇ ਸਾਨੂੰ ਸਿੱਖ ਹੈਰੀਟੇਜ ਮੰਥ ਵੀ ਅਸੀਂ ਕਹਿੰਦੇ ਹਾਂ, ਵਿਸਾਖੀ ਵੀ ਹੈ, ਖਾਲਸਾ ਸਾਜਨਾ ਦਿਵਸ ਵੀ ਹੈ, ਸੋ ਉਹਨੂੰ ਵੀ ਧਿਆਨ ਰੱਖ ਕੇ ਕੁਝ ਖਾਸ ਹੁੰਦਾ ਹੈ।
ਹਾਂਜੀ, ਬਿਲਕੁਲ। ਆ ਤੁਸੀਂ ਜੇ ਉਹ ਸਾਈਨ ਦੇਖ ਰਹੇ ਹੋ ਤੇ "My turban is my pride" ਲਿਖਿਆ ਹੋਇਆ।
ਹੂੰ ਹੂੰ
ਸੋ ਅੱਜ ਇਸ ਤੋਂ ਬਾਅਦ ਥੋੜ੍ਹਾ ਜਿਹਾ, ਕਿਉਂਕਿ ਕਾਫੀ ਦੇਰ ਦੇ ਖੜ੍ਹੇ ਆ ਲਾਈਨ 'ਚ, ਸਾਨੂੰ ਇਹ ਵੀ ਥੋੜ੍ਹਾ ਜਿਹਾ ਰਸ਼ ਨਿਕਲ ਜੇ, ਉਸ ਤੋਂ ਬਾਅਦ ਟਰਬਨ ਟਾਈਂਗ ਡੇ ਵੀ ਇੱਥੇ ਮਨਾਇਆ ਜਾ ਰਿਹਾ।
ਹੂੰ ਹੂੰ
ਕੋਸ਼ਿਸ਼ ਕਰ ਰਹੇ ਥੋੜ੍ਹਾ ਬਹੁਤ ਜਿੰਨਾ ਕੁ ਵੀ ਦੱਸ ਸਕਦੇ ਹਾਂ ਆਪਣੇ ਵਿਰਸੇ ਬਾਰੇ, ਧਰਮ ਬਾਰੇ ਜਾਂ ਸਿੱਖ ਹੈਰੀਟੇਜ ਮੰਥ ਬਾਰੇ, ਉਹ ਟਰਾਈ ਕਰ ਰਹੇ ਹਾਂ।
ਹੂੰ ਹਫਤੇ ਬਦਲਦੇ ਨੇ, ਮਹੀਨੇ ਬਦਲਦੇ ਨੇ, ਸਾਲ ਬਦਲਦੇ ਨੇ, ਸੇਵਾ ਉਸੇ ਤਰੀਕੇ ਨਾਲ ਚੱਲਦੀ ਰਹਿੰਦੀ ਹੈ। ਕਦੋਂ ਮਨ ਦੇ ਵਿੱਚ ਕਦੇ ਖਿਆਲ ਆਉਂਦਾ ਹੈ ਕਿ ਹੁਣ ਬੜਾ ਸਮਾਂ ਹੋ ਗਿਆ ਏ, ਜਾਂ ਕੀ ਕੀ ਜਦੋਂ ਬੈਠਦੇ ਹੋ ਸ਼ਾਮ ਨੂੰ ਘਰ ਜਾ ਕੇ ਕੀ ਕਿਸ ਤਰ੍ਹਾਂ ਦਾ ਖਿਆਲ ਹੁੰਦਾ?
ਨਹੀਂ ਜੀ, ਕੋਈ ਕ- ਕਿਸੇ ਤਰ੍ਹਾਂ ਦਾ ਕੋਈ ਖਿਆਲ ਨਹੀਂ ਹੁੰਦਾ, ਕਿਉਂਕਿ ਸੱਤ ਸਾਲ ਹੋ ਗਏ ਆ ਤੇ ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ।
ਹੂੰ
ਰਜਾਈਨਾ 'ਚ ਵੀ ਚੱਲ ਰਹੀ ਹੈ, ਇੱਥੇ ਵੀ ਚੱਲ ਰਹੀ ਹੈ, ਪਰ ਇੱਕ ਤਰ੍ਹਾਂ ਦਾ ਟੀਮ ਵਰਕ ਆ ਜਿਹਦੇ ਵਿੱਚ ਬਹੁਤ ਸਾਰੇ ਮਤਲਬ ਬਿਹਾਈਂਡ ਦਾ ਸੀਨ ਬਹੁਤ ਕੰਮ ਆ।
ਹੂੰ
ਜਿਵੇਂ ਹੁਣ ਜੇ ਤੁਸੀਂ ਆ ਪਿਛਲਾ ਪੋਸਟ ਸਾਡਾ ਦੇਖਿਆ ਹੋਵੇ, ਅੱਜ ਪੰਜ ਟਰੱਕ ਆਏ ਆ, ਪੰਜ ਕੰਪਨੀਆਂ ਇਹਦੇ 'ਚ ਇਨਵੋਲਵ ਸੀਗੀਆਂ।
ਹੂੰ ਹੂੰ
ਪਰਮਿੰਦਰ ਟਰੱਕਿੰਗ ਆ, ਸਿੰਡੀਕੇਟ ਆ, ਕੰਗ ਗਿੱਲ ਆ, ਡ੍ਰੀਮ ਲਾਈਨਰ ਨੂੰ ਤੇ ਹੁਣ ਤਕਰੀਬਨ ਦੋ ਸਾਲ ਤੋਂ ਉੱਪਰ ਹੋ ਗਿਆ, ਉਹ ਤੇ ਟ੍ਰੇਲਰ ਜਿਵੇਂ ਉਹਨਾਂ ਨੇ ਸਾਨੂੰ ਦਾਨ ਹੀ ਕਰਤੇ ਹੁੰਦੇ ਆ।
ਹੂੰ
ਸਕਾਈ ਵਿੰਗ ਦਾ ਸਾਲ ਹੋ ਚੱਲਿਆ। ਸੋ ਬੜੀਆਂ ਕੰਪਨੀਆਂ ਇੱਦਾਂ ਦੀਆਂ, ਜੀਵਨ ਵਾਲੇ ਆ, ਸੋ ਜਿਨ੍ਹਾਂ ਦਾ ਸਾਰਿਆਂ ਦਾ ਸਹਿਯੋਗ ਆ।
ਹੂੰ
ਮਤਲਬ ਉਸੇ ਵੇਲੇ ਉਹਨਾਂ ਨੂੰ ਰਾਈਟ ਵੇ ਕਾਲ ਕਰੀਦੀ ਆ ਕਿ ਤੁਸੀਂ ਇੱਥੋਂ ਟ੍ਰੇਲਰ ਚੁਕਾ ਦਿਓ, ਇੱਥੇ ਪਹੁੰਚਾ ਦਿਓ।
ਹੂੰ
ਸੋ ਕੰਮ ਇਹ ਅਗੇਨ ਵੀ ਟੀਮ ਵਰਕ ਹੈ, ਇਹਨਾਂ ਤੋਂ ਬਿਨਾਂ ਅਸੀਂ ਇਹ ਕਰ ਨਹੀਂ ਸਕਦੇ।
ਹੂੰ
ਕਿਸੇ ਦਾ ਟਰੱਕ ਆ ਰਿਹਾ, ਕੋਈ ਟ੍ਰੇਲਰ ਦੇ ਰਿਹਾ, ਕੋਈ ਡਰਾਈਵਰ ਆ ਰਿਹਾ। ਔਰ ਆਹ ਵੀ ਤੁਸੀਂ ਦੇਖੋ ਜਿਵੇਂ student ਇੰਨੇ ਆਏ ਹੋਏ ਆ, ਫੈਮਲੀਜ਼ ਆਈਆਂ ਹੋਈਆਂ, ਇਹ ਸਾਰਾ ਇੱਕ ਤਰ੍ਹਾਂ ਦਾ ਟੀਮ ਵਰਕ ਆ।
ਹੂੰ ਕਹਿੰਦੇ ਇਹ ਉਹ ਮੁਲਕ ਹੈ ਜਿੱਥੇ ਤਾਂ ਲੋਕ ਗਵਾਂਢੀ ਦੇ ਆਵਾਜ਼ ਮਾਰੇ ਤੇ ਨਹੀਂ ਜਾਂਦੇ, ਪਰ ਤੁਸੀਂ ਦੇਖੋ ਅਸੀਂ ਅਕਸਰ ਜਦੋਂ ਦੇਖਦੇ ਹਾਂ ਵਲੰਟੀਅਰਸ ਦੀ ਸੰਖਿਆ ਵਧੀ ਹੁੰਦੀ ਹੈ।
ਹਾਂਜੀ, ਵਲੰਟੀਅਰਸ, ਔਰ ਵੈਸੇ ਵੀ ਹੁਣ ਮੌਸਮ ਦਾ ਵੀ ਫਰਕ ਪੈ ਗਿਆ, ਪਰ ਮਾਈਨਸ ਛੱਬੀ ਦੇ ਵਿੱਚ ਵੀ ਇਹਨਾਂ ਨੇ ਨਾ ਨਹੀਂ ਕੀਤੀ।
ਹੂੰ
ਔਰ ਇਹ ਇਹਨਾਂ ਤੋਂ ਬਿਨਾਂ ਪੋਸੀਬਲ ਹੀ ਨਹੀਂ, ਵਲੰਟੀਅਰਸ ਤੋਂ ਬਿਨਾਂ। ਸਾਰਾ ਟੀਮ ਵਰਕ ਆ, ਇਕੱਲੇ ਬੰਦੇ ਦਾ ਕੰਮ ਨਹੀਂ ਹੈ।
ਵੈਸੇ ਕਮਿਊਨਿਟੀਜ਼ ਤਾਂ ਅਸੀਂ ਕਹਿੰਦੇ ਹਾਂ ਕਿ ਜਾਤ ਪਾਤ ਕੋਈ ਹੁੰਦੀ ਨਹੀਂ ਹੈ, ਜਦੋਂ ਸਾਡੇ ਧਰਮ ਦੇ ਵਿੱਚ ਤਾਂ ਇਹੀ ਸਿਖਾਇਆ ਗਿਆ। ਪਰ ਤੁਸੀਂ ਦੇਖੋ ਜਦੋਂ ਅਸੀਂ ਸਪੈਸੀਫਿਕ ਆਪਣੇ ਪੰਜਾਬੀ ਭਾਈਚਾਰੇ ਦੀ ਗੱਲ ਕਰ ਲੈਂਦੇ ਹਾਂ ਤਾਂ ਤੁਹਾਨੂੰ ਵਲੰਟੀਅਰ ਵਾਲੇ ਪਾਸੇ ਉਹ ਜ਼ਿਆਦਾ ਨੰਬਰ ਨਜ਼ਰ ਆਵੇਗਾ।
ਹਾਂਜੀ, ਵਲੰਟੀਅਰਸ ਜ਼ਿਆਦੇ ਨੇ, ਲਾਈਨ 'ਚ ਹੈਗੇ ਨੇ ਥੋੜ੍ਹੇ ਬਹੁਤ ਨੇ ਜਿਨ੍ਹਾਂ ਨੇ ਜਲਦੀ ਜਾਣਾ ਹੁੰਦਾ।
ਹੂੰ
ਉਹ ਵੀ ਚੰਗੀ ਗੱਲ ਹੈ ਵੀ ਉਹ ਰੂਲ ਫੋਲੋ ਕਰਦੇ, ਉਹ ਇਹ ਨਹੀਂ ਕਹਿੰਦੇ ਕਿ ਅਸੀਂ ਇੱਧਰ ਆ ਜਾਈਏ ਅਤੇ ਇੱਧਰੋਂ ਲੈ ਕੇ ਚੱਲ ਜਾਈਏ। ਉਹ ਕਹਿੰਦੇ ਜੇ ਅਸੀਂ ਜਲਦੀ ਜਾਣਾ, ਅਸੀਂ ਲਾਈਨ 'ਚ ਚੱਲ ਜਾਂਦੇ ਹਾਂ।
ਹੂੰ
ਸੋ ਇਸ ਤਰ੍ਹਾਂ ਹੀ ਚੱਲਦਾ ਸਾਰਾ।
ਤੇ ਹੁਣ ਅੱਗੇ ਵੈਸੇ ਆਉਣ ਵਾਲੇ ਮਹੀਨਿਆਂ ਦੇ ਵਿੱਚ, ਸਾਲ ਦੇ ਵਿੱਚ ਕੁਝ ਹੋਰ ਚੀਜ਼ਾਂ ਕਦੇ ਐਡ ਔਨ ਕਰਨ ਬਾਰੇ ਜਾਂ ਕੁਝ ਘੱਟ ਵੱਧ ਦਾ ਹੁੰਦਾ ਕਿ ਹੁਣ ਅੱਗੇ ਪਲਾਨ ਕੀ ਹੈ ਸੰਦੀਪ ਸਿੰਘ ਦਾ ਅਗਲੇ ਦੋ ਸਾਲਾਂ ਦੇ ਵਿੱਚ ਗੁਰੂ ਨਾਨਕ ਕਿਚਨ ਨੂੰ ਲੈ ਕੇ?
ਨਹੀਂ ਜੀ, ਕੋਈ ਕ- ਕੋਈ ਪਲਾਨਿੰਗ ਨਹੀਂ। ਮੈਂ ਕੋਈ ਵੀ ਕੰਮ ਪਲਾਨ ਦੇ ਨਾਲ ਨਹੀਂ ਕਰਦਾ, ਨਾ ਇਹਦੇ ਬਾਰੇ ਕਦੀ ਇੱਦਾਂ ਸੋਚਿਆ ਸੀਗਾ।
ਹੂੰ
ਅਸੀਂ ਫਲੋ 'ਚ ਚੱਲਣ ਵਾਲੇ ਹਾਂ ਵੀ ਜੋ ਜਿੱਦਾਂ ਚੱਲ ਰਿਹਾ। ਜਿਸ ਦਿਨ ਸ਼ੁਰੂਆਤ ਹੋਈ ਸੀ, ਉਸ ਦਿਨ ਵੀ ਪਤਾ ਨਹੀਂ ਸੀ ਕਿ ਗੁਰੂ ਨਾਨਕ ਕਿਚਨ ਇਸ ਲੈਵਲ ਤੱਕ ਪਹੁੰਚੂਗੀ।
ਹੂੰ ਹੂੰ
ਅਤੇ ਇਹੀ ਸੋਚੀਦਾ ਵੀ ਇਹ ਗੁਰੂ ਸਾਹਿਬ ਹੀ ਚਲਾ ਰਹੇ ਆ। ਆਪਦਾ ਦਿਮਾਗ ਵਿੱਚ ਕਿਤੇ ਵੀ ਕੋਸ਼ਿਸ਼ ਕਰੀਦੀ ਵੀ ਨਾ ਯੂਜ਼ ਕਰੀਏ ਅਤੇ ਨਾ ਲੋੜ ਹੀ ਪਵੇ। ਜਿੱਦਾਂ ਫਲੋ ਚੱਲ ਰਿਹਾ ਵਾ ਉਸੇ ਤਰ੍ਹਾਂ ਹੀ ਚੱਲੀ ਜਾਵੇ। ਮਹਾਰਾਜ ਜਿੱਥੇ ਲੋੜ ਪੈਂਦੀ ਆਪੇ ਦੱਸ ਦਿੰਦੇ ਆ। ਬਾਕੀ ਕਮਿਊਨਿਟੀ ਦੇ ਵਿੱਚ ਥੋੜ੍ਹਾ ਬਹੁਤ ਹੋਰ ਪ੍ਰੋਗਰਾਮਸ ਆ ਰਹੇ ਨੇ, ਜਿਵੇਂ ਉਹਨਾਂ ਨੂੰ ਕਹਿ ਦਈਦਾ ਵੀ ਜਿੱਥੇ ਕਿਤੇ ਸਾਨੂੰ ਤੁਹਾਨੂੰ ਲੱਗਦਾ ਸਾਡੀ ਜ਼ਰੂਰਤ ਆ। ਕੁਛ ਬੱਚੇ ਆ ਜਿਵੇਂ ਸਕੂਲਾਂ ਕਾਲਜਾਂ ਵਾਲੇ, ਸੇਠ ਕਾਲਜ ਵਾਲੇ ਆ, ਉਹ ਪ੍ਰੋਜੈਕਟ ਕਰ ਰਹੇ, ਉਹ ਕਹਿੰਦੇ ਅਸੀਂ ਕਿਚਨ 'ਤੇ ਕਰਨਾ।
ਹੂੰ
ਸੋ ਹੋਰ ਹੁਣ ਜਿਵੇਂ ਹੋਰ ਪ੍ਰੋਗਰਾਮ ਆਉਣੇ, ਉਹਨਾਂ 'ਚ ਉਹਨਾਂ ਨੂੰ ਕਹਿ ਦਈਦਾ ਵੀ ਜੇ ਸਾਡੇ ਲਾਇਕ ਕੋਈ ਸੇਵਾ ਹੈਗੀ ਆ, ਕੋਈ ਕੁਕੀਜ਼ ਭੇਜ ਦਈਏ, ਕੋਈ ਆਈਸਕ੍ਰੀਮ ਭੇਜ ਦਈਏ। ਇਸ ਤੋਂ ਇਲਾਵਾ ਹੋਰ ਸੰਸਥਾਵਾਂ ਬਹੁਤ ਨੇ ਜਿਹੜੀਆਂ ਆਉਂਦੀਆਂ ਇੱਥੇ, ਸੇਵਾ ਵੀ ਕਰਾਉਂਦੀਆਂ, ਲੈਫਟ ਓਵਰ ਵੀ ਲੈ ਕੇ ਜਾਂਦੇ ਆ ਇੱਥੋਂ। ਸੋ ਇਸ ਤਰ੍ਹਾਂ ਚੱਲੀ ਜਾਂਦਾ।
ਬਿਲਕੁਲ, ਕਿਚਨ ਦੀ ਸੇਵਾ ਤਾਂ ਮੈਨੂੰ ਲੱਗਦਾ ਕਿ ਸਾਡੇ ਧਰਮ ਦੇ ਵਿੱਚ ਹੈ ਹੀ ਬਹੁਤ ਵੱਡੀ। ਉਹ ਵੀਹ ਰੁਪਏ ਤੋਂ ਸ਼ੁਰੂ ਹੋਈ ਸੇਵਾ ਜਿਹੜੀ ਉਹ ਕਦੋਂ ਅਰਬਾਂ ਖਰਬਾਂ ਡਾਲਰਾਂ ਦੇ ਵਿੱਚ, ਪੌਂਡਾਂ ਦੇ ਵਿੱਚ, ਕਿਹੜੇ ਕਿਹੜੇ ਮੁਲਕਾਂ ਦੇ ਵਿੱਚ ਚੱਲ ਰਹੀ ਹੈ, ਮੈਨੂੰ ਲੱਗਦਾ ਕਿ ਇਸ ਦਾ ਤਾਂ ਕੋਈ ਅੰਦਾਜ਼ਾ ਹੀ ਨਹੀਂ ਹੈ। ਬਹੁਤ ਵੱਡੀ ਸੇਵਾ। ਸੰਦੀਪ ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਤੇ ਇੱਧਰ ਤੁਸੀਂ ਦੇਖੋ ਕਿ ਇੱਥੇ ਤੱਕ ਤੁਹਾਨੂੰ ਜਿਹੜਾ ਲਾਈਨਅਪ ਨਜ਼ਰ ਆਵੇਗਾ, ਕਿਉਂਕਿ ਲੋਕ ਇੰਤਜ਼ਾਰ ਕਰਦੇ ਨੇ। ਹਰ ਹਫਤੇ ਬਹੁਤ ਸਾਰੇ ਅਜਿਹੇ ਪਰਿਵਾਰ ਨੇ ਜਿਹੜੇ ਇੰਤਜ਼ਾਰ ਕਰਦੇ ਹੁੰਦੇ ਨੇ ਕਿ ਇਸ ਹਫਤੇ ਪੋਸਟ ਕਿੱਥੇ ਦੀ ਪੈ ਰਹੀ ਹੈ, ਕਿਹੜੇ ਏਰੀਏ ਦੇ ਵਿੱਚ ਗੁਰੂ ਨਾਨਕ ਕਿਚਨ ਦੇ ਵੱਲੋਂ ਇਸ ਵਾਰ ਜਿਹੜੀ ਸੇਵਾ ਉਹ ਨਿਭਾਈ ਜਾ ਰਹੀ ਹੈ, ਕਿੱਥੇ ਜਿਹੜਾ ਲੰਗਰ ਉਹ ਰਾਸ਼ਨ ਦਾ ਲਗਾਇਆ ਜਾ ਰਿਹਾ, ਤਾਂ ਕਿ ਅਸੀਂ ਉੱਥੇ ਪਹੁੰਚ ਜਾਈਏ। ਸੋ ਜਦੋਂ ਵੀਕਐਂਡ ਦੇ ਉੱਤੇ ਲੋਕਾਂ ਨੂੰ ਹੁੰਦਾ ਹੈ ਕਿ ਅਸੀਂ ਅੱਜ ਰਿਲੈਕਸ ਕਰਨਾ ਹੈ ਜਾਂ ਅਸੀਂ ਆਪਣੇ ਘਰ ਦੇ ਕੰਮ ਨਿਬੇੜਨੇ ਨੇ, ਉਦੋਂ ਇਹ ਵਲੰਟੀਅਰਸ ਜਿਹੜੇ ਨੇ ਆਪਣਾ ਸਭ ਕੁਝ ਪਿੱਛੇ ਛੱਡ ਕੇ ਇੱਥੇ ਸੇਵਾ ਕਰਨ ਦੇ ਲਈ ਆਉਂਦੇ ਨੇ। ਤਾਂ ਸਾਡੇ ਬਜ਼ੁਰਗ ਜਿਹੜੇ ਨੇ ਉਹ, ਮਾਤਾਵਾਂ, ਭੈਣਾਂ, ਇੱਥੇ ਸਾਰੇ ਤੁਹਾਨੂੰ ਜਿਹੜੇ ਉਹ ਨਜ਼ਰ ਆਉਂਦੇ ਨੇ। ਵਲੰਟੀਅਰਸ ਦੇ ਲਈ ਇੱਧਰ ਚਾਹ ਪਾਣੀ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਕੀਤਾ ਗਿਆ ਹੁੰਦਾ ਹੈ। ਇੱਧਰ ਤੁਸੀਂ ਦੇਖੋ ਕਿ ਬੇਬੇ ਜੀ ਵੀ ਖੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕਿਹੜੀ ਸੇਵਾ ਲੱਗੀ ਹੈ?
ਅੱਜ ਜੀ ਲੰਗਰ ਵਰਤਾਵਾਂਗੇ ਇੱਥੇ, ਖਾਣੇ ਬਾਹਰ ਲੰਗਰ ਵਲੰਟੀਅਰ ਨੂੰ ਵਰਤਾਉਣਾ ਸੀ ਤੇ ਉਹ ਜਿਹੜਾ ਲੰਗਰ ਹੈ ਉਹ ਘਰਾਂ ਲਿਜਾਣਾ ਲੋਕਾਂ ਨੇ।
ਹੂੰ ਅੱਛਾ ਅੱਛਾ ਜੀ। ਤੇ ਤੁਸੀਂ ਆਉਂਦੇ ਹੋ ਹਰ ਹਫਤੇ?
ਹਾਂਜੀ ਹਾਂਜੀ, ਅਸੀਂ ਰੋਜ਼ ਆਏ, ਹਰੇਕ ਸੰਡੇ ਆਈਦਾ।
ਅੱਛਾ ਜੀ। ਤੇ ਉਦੋਂ ਕਦੇ ਲੱਗਦਾ ਨਹੀਂ ਹੈ ਕਿ ਚਲੋ ਅੱਜ ਫਿਰ ਘਰੇ ਆਰਾਮ ਕਰਦੇ ਹਾਂ?
ਹਾਂਜੀ। ਨਹੀਂ, ਪਰ ਅੱਜ ਵੀ ਮੇਰਾ ਸਿਰ ਬਹੁਤ ਦੁਖਦਾ ਸੀ, ਪਰ ਮੈਂ ਕਿਹਾ ਮੈਂ ਜਾਣਾ ਜ਼ਰੂਰੀ ਆ।
ਹਾਂ
ਹਾਂਜੀ, ਇੱਥੇ ਆ ਕੇ ਬਸ ਸਕੂਨ ਬਹੁਤ ਮਿਲਦਾ ਜੀ ਆਪਾਂ ਨੂੰ।
ਹਾਂ
ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਫਿਰ ਆਪਾਂ ਸੇਵਾ ਕਰਦੇ ਹਾਂ।
ਹੂੰ
ਹਾਂਜੀ, ਬਹੁਤ ਵਧੀਆ ਕੰਮ ਚੱਲ ਰਿਹਾ ਹੈ।
ਤੇ ਜਦੋਂ ਤੁਸੀਂ ਦੇਖਦੇ ਹੋ ਕਿ ਦੇਖੋ ਕਿੰਨੇ ਲੋੜਵੰਦ ਨੇ ਜਿਹੜੇ ਆ ਕੇ ਦੋ ਦੋ ਘੰਟੇ ਲਾਈਨਾਂ ਦੇ ਵਿੱਚ ਖੜੇ ਰਹਿੰਦੇ ਨੇ, ਤੇ ਉਦੋਂ ਕਿੱਦਾਂ ਦਾ ਮਹਿਸੂਸ ਹੁੰਦਾ ਹੈ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੁੰਦੀ ਦੇਖ ਕੇ।
ਹੂੰ
ਹਾਂ, ਜਦੋਂ ਸਵੇਰੇ ਆਈਦਾ ਤਾਂ ਲਾਈਨਾਂ ਸਵੇਰੇ ਲੱਗਣ ਲੱਗ ਪੈਂਦੀਆਂ ਜੀ।
ਹਾਂ
ਲਾਈਨ ਤਾਂ ਖੋਲ੍ਹੀ ਦੀ ਆ ਅਸੀਂ ਇੱਕ ਡੇਢ ਵਜੇ, ਪਰ ਲੋਕੀ ਤਾਂ ਸਵੇਰੇ ਅੱਠ ਵਜੇ ਤੋਂ ਲੱਗ ਪੈਂਦੇ ਆ ਖੜ੍ਹੇ ਹੋਣ।
ਹੂੰ ਹੂੰ
ਫਿਰ ਦੇਖ ਕੇ ਬੜੀ ਮਨ ਨੂੰ ਖੁਸ਼ੀ ਹੁੰਦੀ ਵੀ ਲੋਕੀ ਜ਼ਿਆਦਾ ਜ਼ਿਆਦਾ ਵਰਤਣਗੇ।
ਬੱਚੇ ਕਹਿੰਦੇ ਨਹੀਂ ਬੇਬੇ ਘਰ ਬੈਠੋ ਗੋਡੇ ਦੁਖਦੇ ਆ?
ਉਹਨਾਂ 'ਚ ਬੱਚੇ ਵੀ ਆਏ ਹੋਏ ਆ।
ਅੱਛਾ।
ਹਾਂ, ਮੇਰਾ ਬੱਚਾ ਲ- ਲੜਕਾ ਦਰਸ਼ਨ ਸਿੰਘ ਆ, ਕੁੜੀ ਆ ਸਾਡੀ ਲੜਕੀ ਸਰੋਜ, ਤੇ ਉਹ ਵੀ ਮੋਹਰੇ ਮੋਹਰੇ ਹੁੰਦੇ ਸਾਰਿਆਂ ਤੋਂ।
ਹਾਂ। ਚਲੋ, ਬਹੁਤ ਤੁਹਾਡੀ ਵੱਡੀ ਸੇਵਾ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ
ਸੋ ਤੁਸੀਂ ਦੇਖੋ ਕਿ ਕਹਿੰਦੇ ਮੇਰਾ ਸਿਰ ਕਹਿੰਦੇ ਸਿਰ ਮੇਰਾ ਦਰਦ ਹੋ ਰਿਹਾ ਸੀ, ਬਟ ਫਿਰ ਵੀ ਕਹਿੰਦੇ ਕਿ ਉਹਨਾਂ ਨੇ ਆਉਣਾ ਇੱਥੇ ਜਿਹੜਾ ਹੈ ਉਹ ਪ੍ਰੈਫਰ ਕੀਤਾ ਹੈ। ਇੱਧਰ ਇੱਕ ਹੋਰ ਅ, ਸਾਡੇ ਬੇਬੇ ਜਿਹੜੇ ਨੇ ਉਹ ਬੈਠੇ ਨੇ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਕੀ ਲੱਗੀ ਹੈ ਸੇਵਾ?
ਅੱਜ ਤਾਂ ਅਸੀਂ ਤਾਂ ਹਮੇਸ਼ਾ ਲੰਗਰ ਦੀ ਓ ਸੇਵਾ ਹੁੰਦੀ ਹੈ ਸਾਡੀ, ਉਹੀ ਅਸੀਂ ਵਰਤਾਉਣਾ ਹੁੰਦਾ।
ਹਾਂ।
ਪਕੌੜੇ ਵਗੈਰਾ, ਚਾਹ ਚੂਹ ਲੈ ਕੇ ਆਈ ਨੇ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਮੈਂ ਤਾਂ ਦੋ ਇਹਨਾਂ ਦੇ ਨਾਲ ਦੋ ਸਾਲ ਤੋਂ ਉੱਤੇ ਹੋ ਗਿਆ ਜੀ ਸਾਨੂੰ।
ਅੱਛਾ, ਹਰ ਹਫਤੇ ਤੁਸੀਂ ਆਉਂਦੇ ਹੋ?
ਹਾਂਜੀ। ਹਰ ਇੱਕ ਹਫ਼ਤੇ ਇੰਨੀ ਸਰਦੀ ਪਈ ਹੈ ਤਾਂ ਵੀ ਅਸੀਂ ਆਉਂਦੇ ਹੀ ਆਉਂਦੇ ਹਾਂ ਜੀ।
ਮਾਈਨਸ ਵਿੱਚ ਜਦੋਂ ਟੈਂਪਰੇਚਰ ਸੀ
ਹਾਂਜੀ ਹਾਂਜੀ, ਮਾਈਨਸ ਪੈਂਤੀ ਚਾਲੀ ਚ ਵੀ।
ਉਦੋਂ ਦਿਲ ਨਹੀਂ ਕਰਦਾ ਘਰੇ ਵਿੱਚ ਰਜਾਈ 'ਚ ਬੈਠੀਏ?
ਨਹੀਂ ਨਹੀਂ, ਸੇਵਾ ਕਰਨ ਨੂੰ ਦਿਲ ਕਰਦਾ ਜੀ, ਹਨਾ।
ਹੂੰ ਹੂੰ ਇਹ ਵੀ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਗੁਰਦੁਆਰੇ
ਪਰ ਪਰਮਾਤਮਾ ਵੱਲੋਂ ਹੀ ਕੋਈ ਮਤਲਬ ਕਿ ਹੁੰਦਾ ਵੀ ਤੁਹਾਡੇ ਅੰਦਰੋਂ ਚਾਅ ਉੱਠਦਾ ਵੀ ਕੋਈ ਕਿਸੇ ਲਈ ਕੁਛ ਕਰੀਏ ਆਪਾਂ ਜਿੰਨਾ ਕਰ ਸਕਦੇ ਹਾਂ ਨਾ।
ਹੂੰ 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 ਚਲੋ, ਇਹ ਫਿਰ ਹਰ ਹਫਤੇ ਇੰਤਜ਼ਾਰ ਰਹਿੰਦਾ ਹੈ ਕਿ ਜਾਣਾ ਹੈ ਅੱਜ।
ਇਹ ਆ ਜੀ। ਹਾਂਜੀ ਹਾਂਜੀ। ਵੇਟ ਦਾ ਵੇਟ ਕਰਦੇ ਰਹਿੰਦੇ ਹਾਂ, ਸੈਟਰਡੇ ਸੰਡੇ ਕਦੋਂ ਆਵੇ ਸਾਨੂੰ।
ਹਾਂ, ਤੇ ਫਿਰ ਉਹ ਜੇ ਕੋਈ ਹੋਰ ਘਰਦਿਆਂ ਨੇ ਪ੍ਰੋਗਰਾਮ ਬਣਾਏ ਹੁੰਦੇ ਆ?
ਅਸੀਂ ਅੱਗੇ ਪਿੱਛੇ ਕਰ ਲੈਂਦੇ ਹਾਂ ਜੀ, ਅਸੀਂ ਆਉਂਦੇ ਇੱਥੇ ਜ਼ਰੂਰ ਆ।
ਹੂੰ ਠੀਕ ਹੈ।
ਹਾਂਜੀ, thank you.
ਸੋ ਇਹ ਮੈਨੂੰ ਲੱਗਦਾ ਕਿ ਦੇਖੋ ਕਿੰਨਾ ਅ, ਵੱਡਾ ਜਜ਼ਬਾ ਹੈ ਕਿ ਕਹਿੰਦੇ ਅਸੀਂ ਪ੍ਰੋਗਰਾਮ ਅੱਗੇ ਪਿੱਛੇ ਕਰ ਲੈਂਦੇ ਆ, ਪਰ ਅਸੀਂ ਇਹ ਜ਼ਰੂਰ ਕੋਸ਼ਿਸ਼ ਕਰੀਦੀ ਹੈ ਕਿ ਹਰ ਹਫਤੇ ਗੁਰੂ ਨਾਨਕ ਕਿਚਨ ਜਿਹੜੀ ਹੈ ਉਹ ਮਿਸ ਨਹੀਂ ਹੋਣੀ ਚਾਹੀਦੀ। ਬਾਕੀ ਜਿਹੜੇ ਪ੍ਰੋਗਰਾਮ ਆ ਉਹ ਅੱਗੇ ਪਿੱਛੇ ਹੋ ਸਕਦੇ ਆ। ਸੋ ਤੁਸੀਂ ਦੇਖੋ, ਜਿਹੜੀ ਅ, ਸਭ ਤੋਂ ਵੱਡੀ ਗੱਲ ਹੈ ਕਿ ਨਾਲ ਨਾਲ ਜਿਹੜਾ ਸਮੇਟਾ ਸਮੇਟੀ ਵਾਲਾ ਕੰਮ ਹੈ ਉਹ ਵੀ ਹੁੰਦਾ ਹੈ ਕਿ ਇੱਧਰੋਂ ਜਿਹੜੇ ਜਿਹੜੇ ਡੱਬੇ, ਜਿਹੜੇ ਜਿਹੜੇ ਕਾਰਟਨ ਖਾਲੀ ਹੋ ਰਹੇ ਨੇ, ਉਹ ਇੱਥੇ ਇਹਨਾਂ ਨੇ ਰੱਖੀ ਜਾਣੇ ਨੇ ਤੇ ਇੱਥੋਂ ਜਿਹੜੇ ਨਾਲ ਨਾਲ ਆ ਉਹ ਟੀਮ ਨੇ ਭੇਜੀ ਜਾਣੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਹਿੰਦੇ ਸੇਬ ਖਾਓ ਤੇ ਡਾਕਟਰ ਨੂੰ ਦੂਰ ਭਜਾਓ, ਤੇ ਅੱਜ ਸੇਬਾਂ ਦੀ ਸੇਵਾ ਹੈ।
ਹਾਂਜੀ ਹਾਂਜੀ। ਹਾਂ, ਸਾਰੀ ਚੀਜ਼ਾਂ ਦੀ ਸੇਵਾ ਆ। ਸੇਬ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਸੇਬ ਖਾਓ ਤੇ ਬਿਲਕੁਲ ਸਵਸਥ ਰਹੋਗੇ। ਤਾਂ ਆਪਾਂ ਅਸੀਂ ਤੇ ਸਵਸਥ ਰਹੀਦਾ, ਨਾਲੇ ਦੂਜਿਆਂ ਨੂੰ ਵੀ, ਜਿਹੜੇ ਇੱਥੇ ਲੋਕ ਰਹਿੰਦੇ ਨੇ ਉਹ ਵੀ ਸਵਸਥ ਰਹਿਣ।
ਹਾਂ, ਤੇ ਆ ਕੇ ਕਿੰਨੇ ਹਫ਼ਤੇ ਹੋ ਗਏ ਆਉਂਦਿਆਂ ਨੂੰ,
ਬੋਨਸ ਸੇਵਾ ਲੱਗੇ। ਹੋ ਗਏ ਨੇ ਸੱਤ ਅੱਠ ਹਫ਼ਤੇ ਹੋ ਗਏ ਨੇ ਸਾਨੂੰ ਆਉਂਦੇ ਹੋਏ ਨੂੰ।
ਤੇ ਕਿੱਦਾਂ ਦਾ ਲੱਗਦਾ ਹੈ?
ਬਹੁਤ ਵਧੀਆ, ਇੱਥੇ ਆ ਕੇ ਬਿਲਕੁਲ ਜੋ ਸਕੂਨ ਮਿਲਦਾ, ਸਾਰੇ ਭੈਣ ਭਰਾ ਮਿਲਦੇ ਨੇ ਔਰ ਇੰਨੀ ਸ਼ਾਨਦਾਰ ਸੇਵਾ ਅਤੇ ਬਹੁਤ ਚੰਗਾ ਲੱਗਦਾ ਇੱਥੇ ਆ ਕੇ।
ਹੂੰ ਹੂੰ Punjab ਤੋਂ ਕਿੱਥੋਂ?
Punjab ਉੱਦਾਂ ਅੰਮ੍ਰਿਤਸਰ ਤੋਂ ਆ ਬਿਲੋਂਗ ਕਰਦੇ।
ਅੱਛਾ, ਉਹ ਵੀ ਗੁਰੂਆਂ ਦੀ ਨਗਰੀ।
ਹਾਂਜੀ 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 ਹਾਂਜੀ।
ਇੱਥੇ ਆ ਕੇ ਫਿਰ ਵਧੀਆ ਲੱਗਦਾ ਹੋਏਗਾ, ਜ਼ਾਹਿਰ ਜੀ ਗੱਲ ਹੈ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਹਾਂਜੀ ਹਾਂਜੀ।
ਚਲੋ, ਬਹੁਤ ਚੰਗੀ ਗੱਲ ਹੈ ਕਿ ਕਹਿੰਦੇ ਪਿੱਛੋਂ ਵੀ ਗੁਰੂ ਦੀ ਨਗਰੀ ਤੋਂ ਆ ਤੇ ਇੱਥੇ ਵੀ ਅ, ਗੁਰੂ ਨਾਨਕ ਕਿਚਨ। ਅੱਛਾ, ਖਾਸ ਗੱਲ ਤੁਹਾਨੂੰ ਦੱਸੀਏ ਕਿ ਦੇਖੋ, ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸ ਰਹੀ ਸੀ ਕਿ ਸੀਜ਼ਨ ਦੇ ਹਿਸਾਬ ਦੇ ਨਾਲ ਵੀ ਕਈ ਚੀਜ਼ਾਂ ਆਉਂਦੀਆਂ ਨੇ, ਤਾਂ ਇਸ ਵਾਰ ਤੁਸੀਂ ਦੇਖੋ, ਕਿਉਂਕਿ ਹਜੇ ਤਾਂ ਵੈਸੇ ਗਰਮੀ ਕਹਿ ਸਕਦੇ ਹਾਂ ਕਿ ਸ਼ੁਰੂ ਹੋਣ ਹੀ ਵਾਲੀ ਹੈ, ਸਪਰਿੰਗ ਸ਼ੁਰੂ ਹੋ ਗਈ ਹੈ, ਤਾਂ ਨਾਰੀਅਲ ਆਏ ਨੇ। ਅ, ਬੜੀ ਵਧੀਆ ਕੁਆਲਿਟੀ ਦੇ ਪ੍ਰੋਡਕਟ ਹੁੰਦੇ ਨੇ, ਚਾਹੇ ਕੋਈ ਵੀ ਇਹਨਾਂ ਦਾ ਪ੍ਰੋਡਕਟ ਹੁੰਦਾ ਹੈ। ਅ, ਤਾਂ ਤੁਸੀਂ ਦੇਖੋ, ਇਹ ਨਾਰੀਅਲ ਆਏ ਨੇ ਜਿਨ੍ਹਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਜਿਹਨਾਂ ਦੇ ਵਿੱਚ ਗਿਰੀ ਹੈ। ਸੋ ਇਹ ਨਾਰੀਅਲ ਵੀ ਜਿਹੜੇ ਆ ਉਹ ਨਾਲ ਨਾਲ ਦਿੱਤੇ ਜਾ ਰਹੇ ਨੇ। ਇੱਧਰ ਜਿਹੜੀ ਨਾਰੀਅਲ ਦੀ ਸੇਵਾ ਕੀਤੀ ਜਾ ਰਹੀ, ਕੀ ਨਾਮ ਹੈ?
ਮਹਿਕ।
ਮਹਿਕ, ਤੁਸੀਂ student ਹੋ?
नहीं।
ਓਕੇ, ਤੇ ਤੁਸੀਂ ਕਿੰਨਾ ਸਮਾਂ ਹੋ ਗਿਆ ਇਹਨਾਂ ਦੇ ਨਾਲ ਆਉਂਦੇ?
ऑलमोस्ट ईयर हो गया।
ਓਕੇ, ਕਿੱਦਾਂ ਦਾ ਲੱਗਦਾ ਹੈ?
या बहुत बहुत अच्छा लगता है और it hurts कि इतने लोगों को डोनेशंस चाहिए, but it feels very good कि बहुत सारे लोग हैं जो डोनेशंस देते भी हैं और it's a wonderful experience.
ਹੂੰ ਹੂੰ Okay, ਸੋ ਜਦੋਂ ਤੁਸੀਂ ਦੇਖਦੇ ਹੋ ਕਿ ਇੰਨੇ ਸਾਰੇ ਲੋਕਾਂ ਨੂੰ ਹੋਪ ਹੁੰਦੀ ਹੈ ਕਿ ਕਦੋਂ ਵੀਕਐਂਡ ਆਵੇਗਾ, ਕਦੋਂ ਗੁਰੂ ਨਾਨਕ ਕਿਚਨ ਦੇ ਵੱਲੋਂ ਅਸੀਂ ਅੱਜ ਲੰਗਰ ਲੈ ਕੇ ਆਵਾਂਗੇ।
Yeah right. एक बारी it was minus thirty five और इतनी ठंड में भी मतलब uh, बहुत लोग थे लाइन में भी और वॉलंटियर्स में भी।
ਹੂੰ ਹੂੰ
So it's a very humble and great experience to be here.
ਬਿਲਕੁਲ, ਜਿੰਨਾ ਅਮ, ਜਿਹੜੇ ਲੋਕ ਆਉਂਦੇ ਨੇ ਉਹਨਾਂ ਉਹਨਾਂ ਵਲੰਟੀਅਰਸ ਦਾ ਅਸੀਂ ਕਹਿੰਦੇ ਹਾਂ ਕਿ ਬਹੁਤ ਵੱਡਾ ਇਹਨਾਂ ਦਾ ਇਹ ਜਜ਼ਬਾ ਹੈ, ਬਹੁਤ ਵੱਡੀ ਸੇਵਾ ਹੈ, ਕਿਉਂਕਿ ਇਹਨਾਂ ਦੇ ਬਿਨਾਂ ਕੋਈ ਕੰਮ ਜਿਹੜਾ ਮੁਕੰਮਲ ਨਹੀਂ ਹੋ ਸਕਦਾ। ਇੱਕ ਟੀਮ ਵਰਕ ਜਿਹੜਾ ਹੈ ਉਹ ਅ, ਹਮੇਸ਼ਾ ਹੁੰਦਾ ਹੈ। ਤਾਂ ਇੱਧਰ ਜਿਹੜੇ ਡੱਬੇ ਨੇ ਉਹ ਕੱਢੇ ਜਾ ਰਹੇ ਨੇ। ਅੱਜ ਤੁਸੀਂ ਕੁਕੀਜ਼ ਦੇ ਰਹੇ ਹੋ, ਨਾਲ ਹੋਰ ਕੀ ਹੈ?
हाँ जी हाँ। और मफ़न वगैरह भी है।
ਅੱਛਾ, ਤੇ ਇਹ ਪੂਰਾ ਪੂਰਾ ਡੱਬਾ ਦਿੱਤਾ ਜਾਂਦਾ ਹੈ?
ਹਾਂਜੀ, ਇੱਕ ਇੱਕ ਬਾਕਸ ਦਿੱਤਾ ਜਾਂਦਾ ਹੈ, ਇੱਕ ਇੱਕ ਪੈਕ।
ਓਕੇ, ਠੀਕ ਹੈ। ਸੋ ਤੁਸੀਂ ਦੇਖੋ ਕਿ ਇਹ ਮਫਿਨਸ ਨੇ, ਕੁਕੀਜ਼ ਨੇ, ਪੂਰਾ ਪੂਰਾ ਡੱਬਾ ਜਿਹੜਾ ਹੈ ਉਹ ਅ, ਦਿੱਤਾ ਜਾਂਦਾ ਹੈ ਤੇ ਨਾਲ ਨਾਲ ਗਾਰਬੇਜ ਜਿਹੜੀ ਕਲੀਨਿੰਗ ਹੈ ਉਹ ਵੀ ਹੁੰਦੀ ਹੈ ਕਿ ਕਿਸੇ ਤਰ੍ਹਾਂ ਦਾ ਮ, ਅ, ਖਲਾਰਾ ਨਾ ਪਵੇ। ਨਾਲ ਨਾਲ ਜਿਹੜੀ ਸਮੇਟਾ ਸਮੇਟੀ ਹੈ ਉਹ ਵੀ ਕੀਤੀ ਜਾਂਦੀ ਹੈ। ਇੱਥੇ ਨਾਲ ਨਾਲ ਜਿਹੜੇ ਉਹ ਰੱਖੇ ਹੁੰਦੇ ਨੇ, ਡਸਟਬਿਨ ਰੱਖੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਮੈਂ ਤਾਂ
ਤੇ ਅੱਜ ਹੁਣ ਕਿੰਨੀ ਕਿੰਨੇ ਤੁਹਾਨੂੰ ਸਮਾਂ ਹੋ ਗਿਆ ਇਹਨਾਂ ਦੇ ਨਾਲ ਆਉਂਦੇ?
ਮੇਰਾ ਤਾਂ ਬੇਟਾ ਆਉਂਦਾ ਬੇਟਾ, ਮੈਂ ਤਾਂ ਕਿਤੇ ਵੀਕ 'ਚ ਇੱਕ ਵਾਰੀ ਆ ਗਈ, ਕਿਤੇ ਮਹੀਨੇ 'ਚ ਇੱਕ ਵਾਰੀ ਆ ਗਈ।
ਹੂੰ ਤੇ ਕਿੱਦਾਂ ਦਾ ਲੱਗਦਾ ਹੈ?
ਪਰ ਬੇਟਾ ਮੇਰਾ ਰਣਬੀਰ, ਵਧੀਆ ਲੱਗਦਾ।
ਹੂੰ
ਲੋੜਵੰਦਾਂ ਦੀ ਮਦਦ ਕਰਦੇ ਆ, ਹੈ ਨਾ, ਸੇਵਾ ਕਰਦੇ ਸਾਰਾ ਦਿਨ।
ਹੂੰ
ਜਿਹੜੇ ਵਲੰਟੀਅਰ ਆ ਵਿਚਾਰੇ, ਉਹਨਾਂ ਦਾ ਵੀ ਬਹੁਤ।
ਹੂੰ ਅੱਛਾ, ਅਸੀਂ ਦੇਖਿਆ Punjab ਦੇ ਵਿੱਚ ਸਾਡੇ ਹੋਰ ਤਰ੍ਹਾਂ ਦੀ ਸੇਵਾ ਹੁੰਦੀ ਸੀ, ਉੱਥੇ ਲੰਗਰ ਲੱਗਦੇ ਸੀ, ਇੱਥੇ ਦੇਖੋ ਸੁੱਕੇ ਰਾਸ਼ਨ ਦਾ ਲੰਗਰ ਹੈ।
ਇੱਦਾਂ ਹੀ ਆ ਬੇਟਾ, ਮਾਹੌਲ ਆ, ਹੈ ਨਾ, ਉੱਥੋਂ ਦਾ ਹੋਰ ਮਾਹੌਲ ਆ।
ਹੂੰ
ਇੱਥੇ ਤਾਂ ਬਣਿਆ ਹੋਇਆ ਫੂਡ ਕੋਈ ਖਾ ਕੇ ਨਹੀਂ ਖੁਸ਼। ਆਪਾਂ ਗੁਰਦੁਆਰਾ ਸਾਹਿਬ ਚਲੇ ਜਾਂਦੇ ਹਾਂ, ਉੱਥੇ ਛਕ ਲੈਂਦੇ ਹਾਂ, ਪਰ ਇੱਦਾਂ ਇਹੋ ਜਿਹੀ ਜਗ੍ਹਾ 'ਤੇ ਬਣਿਆ ਹੋਇਆ ਫੂਡ ਦੇ ਨਹੀਂ ਸਕਦੇ।
ਹੂੰ ਹੂੰ ਹੂੰ
ਵਧੀਆ ਲੱਗਦਾ ਸਾਰਿਆਂ ਵਾਸਤੇ, ਨਾਲੇ ਇੰਜੋਏ ਕਰਦੇ, ਨਾਲੇ ਸੇਵਾ ਕਰਦੇ ਆ।
ਠੀਕ ਹੈ, ਬਿਲਕੁਲ ਠੀਕ ਗੱਲ ਹੈ। ਤਾਂ ਇੱਧਰ ਤੁਸੀਂ ਦੇਖੋ ਨਾਲ ਨਾਲ ਇੱਧਰ ਕੁਕੰਬਰ ਜਿਹੜੇ ਨੇ, ਖੀਰੇ, ਪੂਰਾ ਪੂਰਾ ਪੈਕੇਟ ਹੈ ਉਹ ਦਿੱਤਾ ਜਾਂਦਾ ਹੈ। ਸੰਤਰੇ ਜਿਹੜੇ ਨੇ ਪਏ ਹੋਏ ਨੇ, ਸੀਜ਼ਨ ਦੇ ਹਿਸਾਬ ਦੇ ਨਾਲ ਜਿਹੜੀਆਂ ਚੀਜ਼ਾਂ ਨੇ ਉਹ ਇੱਥੇ ਗੁਰੂ ਨਾਨਕ ਕਿਚਨ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ। ਤਾਂ ਇੱਧਰ ਤੁਸੀਂ ਦੇਖੋ ਕਿ ਅ, ਕਿਉਂਕਿ ਸਿੱਖ ਹੈਰੀਟੇਜ ਮੰਥ ਹੈ, ਬੜਾ ਪਵਿੱਤਰ ਮਹੀਨਾ, ਬੜਾ ਖਾਸ ਮਹੀਨਾ ਸਾਡੇ ਲਈ ਹੁੰਦਾ ਹੈ ਅਪ੍ਰੈਲ ਦਾ, ਤੇ ਇੱਥੇ ਟਰਬਨ ਟਾਈਂਗ ਜਿਹੜੇ ਅ, ਉਹ ਕੀਤੀ ਜਾ ਰਹੀ ਹੈ, ਦਸਤਾਰ ਇੱਥੇ ਸਜਾਈ ਜਾ ਰਹੀਆਂ ਨੇ, ਦਸਤਾਰਾਂ ਲੈ ਕੇ ਆਂਦੀਆਂ ਗਈਆਂ ਨੇ ਤੇ ਇਹਨਾਂ ਦੇ ਨਾਲ ਵੀ ਅਸੀਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਤੁਸੀਂ ਦੇਖੋ ਕਿ ਇਹ ਟਰਬਨ ਟਾਈਂਗ ਕੀਤੀ ਜਾ ਰਹੀ ਹੈ।
ਬਸ ਜੀ, ਬਾਬੇ ਦੀ ਕਿਰਪਾ ਆ, ਵਿਸਾਖੀ ਦਾ ਤਿਉਹਾਰ ਆ, ਸੰਦੀਪ ਭਾਜੀ ਉਹਨਾਂ ਦੀ ਕਿਰਪਾ ਦੇ ਨਾਲ ਸਾਰਾ ਕੁਝ ਕਰ ਰਹੇ ਆ।
ਹੂੰ ਠੀਕ ਹੈ, ਤੇ ਅ, ਕਿੰਨੀਆਂ ਇਹ ਜਿਹੜੀਆਂ ਤੁਸੀਂ ਦਸਤਾਰਾਂ ਸਾਰੀਆਂ ਆਪਣੇ ਕੋਲੋਂ ਲੈ ਕੇ ਆਏ ਹੋ?
ਹਾਂਜੀ। ਬਸ ਜੀ, ਬਾਬੇ ਨਾਨਕ ਦੀ ਕਿਰਪਾ, ਬਾਬਾ ਜੀ ਆਪੇ ਕਰਾਈ ਜਾਂਦੇ ਆ ਤੇ ਅਸੀਂ ਕਰੀ ਜਾਂਦੇ ਆ।
ਠੀਕ ਹੈ, ਕੀ ਸੰਦੇਸ਼ ਕੋਈ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਬਸ ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ, ਸਿੱਖੀ ਨਾਲ ਜੁੜਨ ਸਾਰੇ, ਵੱਧ ਤੋਂ ਵੱਧ ਬੱਚੇ ਜਿੰਨੇ ਹੈਗੇ ਆ ਗੁਰੂ ਸਿੱਖੀ ਨਾਲ ਜੁੜਨ, ਬਸ ਕਿਰਪਾ ਬਾਬਾ ਮਿਹਰ ਕਰੇ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਅ, ਕਹਿੰਦੇ ਸਿੱਖ ਹੈਰੀਟੇਜ ਮੰਥ ਮੌਕੇ ਇਹ ਨੌਜਵਾਨਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਵੱਧ ਚੜ੍ਹ ਕੇ ਜਿਹੜਾ ਹੈ ਉਹ ਸਿੱਖੀ ਦੇ ਨਾਲ ਜੁੜੋ ਤੇ ਕਿਸੇ ਵੀ ਰੂਪ ਦੇ ਵਿੱਚ ਜਿਹੜੀ ਸੇਵਾ ਹੈ ਉਹ ਪ੍ਰਵਾਨ ਹੁੰਦੀ ਹੈ। ਜ਼ਰੂਰੀ ਨਹੀਂ ਹੈ ਕਿ ਤੁਸੀਂ ਅ, ਕਿਸੇ ਧਾਰਮਿਕ ਸਥਾਨ ਤੇ ਜਾ ਕੇ ਹੀ ਸੇਵਾ ਕਰੋ, ਆਪਣੇ ਆਸ-ਪਾਸ ਵੀ ਜੇਕਰ ਤੁਸੀਂ ਸੱਚੇ ਮਨ ਦੇ ਨਾਲ ਕੋਈ ਕੰਮ ਕਰਦੇ ਹੋ ਤਾਂ ਉਸ ਸੇਵਾ ਦੇ ਰੂਪ ਵਿੱਚ ਹੀ ਗਿਣਿਆ ਜਾਂਦਾ ਹੈ।